ਲੈ ਵੀ, ਪਹੁੰਚ ਤੇ ਗਏ ਆ। ਉਹ ਸਾਹਮਣੇ ਘਰ ਹੀ ਆ ਉਹ ਸਾਹਿਬ ਦਾ। ਉਹਦਾ ਮੇਰਾ ਕੋਠੀ ਕਿੱਡੀ ਤਗੜੀ ਆ।
ਏਡੀ ਵੱਡੀ ਕੋਠੀ ਉਹਦੀ।
ਹੂੰ। ਬਾਕੀ ਕੋਈ ਗੱਲ ਨਹੀਂ, ਉਹਨੇ ਮੰਨ ਲੈਣੀ ਅੰਕਲ ਨੇ ਗੱਲ ਮੇਰੀ।
ਦੇ ਦਊਗਾ ਨਾ ਪੈਸੇ ਤੁਹਾਡੇ ਹਿਸਾਬ ਨਾਲ?
ਦਊਗਾ, ਆਪਾਂ ਵੀ ਉਹਦੇ ਪਿੰਡ ਚੋਂ ਹੀ ਆ ਫਿਰ ਕਿਉਂ।
ਪਿੰਡ 'ਚ ਤੇ ਹੈਗਾ ਵਾ, ਤੈਨੂੰ ਪਤਾ ਆਪਣੀ ਫਸਲ ਸਾਰੀ ਖਰਾਬ ਹੋ ਚੁੱਕੀ ਆ।
ਚਲੋ ਉਹਨੂੰ ਪਤਾ ਕਿ ਸਾਡੀ ਪ- ਪੈਲੀ ਬੇਟ 'ਚ ਆ, ਕੋਈ ਨਾ ਕੋਈ ਦਊਗਾ ਹੀ। ਚੱਲ।
ਇਹਦਾ ਮੁੰਡਾ ਮੰਡਾ ਬਾਹਰ ਵਾ?
ਆਹੋ, ਮੁੰਡਾ ਬਾਹਰ, ਤਾਂ ਹੀ ਵੇ ਕੋਠੀ ਵੇ ਕਿੱਡੀ ਤਗੜੀ ਆ।
ਠੀਕ ਆ, ਤੈਨੂੰ ਪਤਾ ਵਾ ਪੈਸੇ ਆਪਾਂ ਨੂੰ ਚਾਹੀਦੇ ਚਾਹੀਦੇ ਆ, ਨਾਲੇ ਤੂੰ ਮੈਨੂੰ ਵੀ ਨਾਲ ਲੈ ਆਇਆ ਵਾ।
ਮੈਂ ਕਿਹਾ ਚੱਲ ਦੋਵਾਂ ਦੀ ਗੱਲ ਹੋਰ ਹੋ ਜਾਂਦੀ ਆ।
ਮੈਂ ਤਾਂ ਤੁਹਾਨੂੰ ਕਿਹਾ ਸੀ ਤੁਸੀਂ ਇਕੱਲੇ ਚਲੇ ਜਾਓ, ਪਰ ਨਹੀਂ, ਤੁਸੀਂ ਕਹਿੰਦੇ ਸੀ ਮੈਂ ਵੀ ਤੁਹਾਡੇ ਨਾਲ ਹੀ ਚੱਲਣਾ।
ਨਹੀਂ, ਹੱਲ ਹੋ ਜਾਊਗਾ, ਤੈਨੂੰ ਮੈਂ ਕਿਹਾ ਨਾ ਪੱਕਾ ਹੱਲ ਹੋ ਜਾਊਗਾ।
ਜੇ ਨਾ ਨਾ ਦਿੱਤੇ ਪੈਸੇ ਤੇ ਆਪਣੀ ਕਿੰਨੀ ਬੇਇੱਜ਼ਤੀ ਹੋਣੀ ਆ।
ਨਹੀਂ, ਦੇਊਗਾ ਦਊਗਾ, ਨਾ ਨਹੀਂ ਮੂੰਹੋਂ ਕੱਢੀ ਦੇ ਦੀ। ਚੱਲ ਆ।
ਮੈਂ ਨਾ ਵੇਖ ਕਿੱਦਾਂ ਧਮਾਕਾ ਹੋਇਆ ਸੀ ਦਿੱਲੀ ਦੇ ਵਿੱਚ ਤੇ ਕਿੰਨੇ ਬੇਦੋਸ਼ੀ ਲੋਕ ਮਾਰੇ ਗਏ ਆ। ਇਹੋ ਜਿਹੇ ਕੰਮ ਖਰਿਆ ਕਦੋਂ ਹਟਣੇ ਸਾਡੇ ਦੇਸ਼ 'ਚੋਂ।
ਕਿੱਥੇ ਧਮਾਕਾ ਹੋ ਗਿਆ ਵਾ?
ਉਹ ਦਿੱਲੀ ਧਮਾਕਾ ਹੋਇਆ ਤੇ ਵੇਖ ਕਿੰਨੇ ਲੋਕ ਮਰ ਗਏ ਆ।
ਹਾਏ ਹਾਏ, ਉਹ ਕਿੱਦਾਂ?
ਆਵੇ ਧਮਾਕਾ ਕਰਨ ਵਾਲੇ ਕਰ ਗਏ ਆ।
ਅੱਛਾ।
ਇਹਨਾਂ ਨੂੰ ਕਦੇ ਇੰਨਾ ਨਹੀਂ ਤਰਸ ਨਹੀਂ ਆਉਂਦਾ ਵੀ ਆਪਣੇ ਅਸੀਂ ਲੋਕ ਵਾਂ ਤੇ ਆਪਣੇ ਨੂੰ ਮਾਰੀ ਤੁਰੇ ਜਾਂਦੇ ਹੈ।
ਆਪਸ ਵਿੱਚ ਹੀ ਲੜ ਲੜ ਮਰ ਚੱਲੇ ਆ।
ਕੀ ਧਮਾਕੇ ਨਾਲ ਕੀ ਮਿਲੂਗਾ ਹੈ? ਕੋਈ ਮਿਲਣਾ ਪਤਾ ਹੀ ਆ ਵੀ ਪਤਾ ਲੱਗ ਜਾਣਾ, ਫੜੇ ਵੀ ਜਾਣਾ, ਸਜ਼ਾਵਾਂ ਵੀ ਹੋਣੀਆਂ ਸਾਨੂੰ। ਤੇ ਜਿਹੜੇ ਜਿਹੜੇ ਜਿਨ੍ਹਾਂ ਦੇ ਘਰ ਉੱਜੜ ਗਏ ਉਹ ਵਿਚਾਰੇ ਕੀ ਕਰਨਗੇ?
ਹਾਏ ਹਾਏ, ਮਾਵਾਂ ਦੇ ਪੁੱਤ, ਭੈਣਾਂ ਦੇ ਵੀਰ ਹੈਂ, ਜਨਾਨੀਆਂ ਦੇ ਆਦਮੀ, ਕਈ ਕੁਝ ਕਿੰਨਾ ਧੱਕਾ ਹੋਣ ਡਿਆ।
ਮਾਵਾਂ ਦੇ ਪੁੱਤ ਹੈ।
ਮੈਂ ਨੀ ਦੁਨੀਆ ਤੇ ਉਹ ਕਲਯੁੱਗ ਹੀ ਆ ਗਿਆ ਜਿਹੜਾ ਆਂਦੇ ਆਉਣਾ, ਮੈਨੂੰ ਲੱਗਦਾ ਕਲਯੁੱਗ ਆ ਗਿਆ ਫਿਰ ਕੇ ਆਉਣਾ ਕਿੱਦਾਂ ਹੋਰ।
ਆ ਗਿਆ ਕਲਯੁੱਗ ਕੇ, ਕਲਯੁੱਗ ਤੇ ਚੱਲਣ ਡਿਆ ਆ, ਕਲਯੁੱਗ ਹੀ ਆ ਕੀ ਆ ਹੈ।
ਬੜਾ ਔਖਾ ਹੀ ਉਹ। ਜਦੋਂ ਇਦਾਂ ਦੀਆਂ ਖਬਰਾਂ ਸੁਣੀਦੀਆਂ ਨਾ, ਉਦੋਂ ਮਨ ਨਹੀਂ ਉਹ ਲੱਗਦਾ। ਉਦੋਂ ਤਾਂ ਮੈਂ ਕਹਿੰਨੀ ਆ ਵੀ ਨਿਆਣਿਆਂ ਨੂੰ ਆਖਣਾ ਇੱਥੇ ਹੀ ਰਹੋ, ਇੱਥੇ ਆਪਣੀ ਵਾਹੀ ਕਰੀ ਜਾਓ, ਕਮਾਈ ਜਾਓ ਤੇ ਖਾਈ ਜਾਓ ਪੁੱਤ। ਐਵੇਂ ਪਰਦੇਸਾਂ ਦੇ ਵਿੱਚ ਅਸੀਂ ਵੀ ਇੱਥੇ ਤਰਲੇ ਲੈਂਦੇ ਰਹਿੰਦੇ। ਹੁਣ ਕਿੰਨੇ ਦਿਨ ਹੋ ਗਏ ਰਜੀਤ ਦਾ ਫੋਨ ਨਹੀਂ ਆਇਆ। ਹੁਣ ਮੇਰਾ ਉਦਾਂ ਹੀ ਨਹੀਂ ਜੀ ਲੱਗਣ ਡਿਆ। ਆ ਖਬਰ ਸੁਣ ਕੇ ਸਗੋਂ ਮੈਨੂੰ ਟੈਨਸ਼ਨ ਪਾਤੀ ਆ।
ਦਵਿੰਦਰ, ਉਹਨੇ ਤੈਨੂੰ ਦੱਸਿਆ ਤਾਂ ਹੈਗਾ ਮੈਂ ਵੀ ਉਦੋਂ ਉਹਦਾ ਫੋਨ ਆਇਆ ਸੀ, ਉਹ ਆਂਦਾ ਵੀ ਜੇ ਦੋ ਚਾਰ ਦਿਨ ਮੈਂ ਫੋਨ ਨਾ ਵੀ ਕਰੂੰਗਾ ਤੇ ਕੋਈ ਫਿਕਰ ਨਾ ਕਰੋ, ਮੇਰੀ ਡਿਊਟੀ ਥੋੜੀ ਦੂਰ ਲੱਗੀ ਆ ਤੇ ਹੋ ਸਕਦਾ ਮੇਰਾ ਟਾਈਮ ਨਾ ਲੱਗੇ ਫੋਨ ਕਰਨ ਦਾ। ਉਹਨਾਂ ਲੱਗੀ ਹੋਣੀ ਉਧਰ, ਤਾਂ ਹੀ ਨਹੀਂ ਉਹਨੇ ਫੋਨ ਕੀਤਾ।
ਸੌਣ ਲੱਗਿਆ ਨਿਆਣਾ ਮੈਸੇਜ ਹੀ ਭੇਜ ਦਿੰਦਾ ਵੀ ਚੱਲ ਮੰਮੀ ਮੈਂ ਠੀਕ ਠਾਕ ਵਾਂ। ਏਦਾਂ ਵੀ ਨਹੀਂ ਨਾ ਹੁੰਦਾ, ਤਾਂ ਹੀ ਤਾਂ ਜੀ ਨੀ ਲੱਗਦਾ।
ਦਵਿੰਦਰ, ਟਾਈਮ ਨਾ ਲੱਗਦਾ, ਉਹ ਇਹ ਆ ਵੀ ਉਹ ਕੰਮ ਤੋਂ ਆਉਂਦਾ ਮਹਾਂ ਕਿਤੇ ਥੱਕਾ ਟੁੱਟਾ ਤੇ ਮੁੜ ਕੇ ਇਹ ਆ ਵੀ ਦਵਾ ਦਵਾ ਮੂੰਹ ਹੱਥ ਧੋ ਕੇ ਅਗਲਾ ਤੇ ਰੋਟੀ ਖਾ ਕੇ ਸੌਣ ਵਾਲੀ ਗੱਲ ਕਰਦਾ, ਕੋਈ ਗੱਲ ਨਹੀਂ।
ਕੋਈ ਬਾਹਰ ਹੀ ਨਹੀਂ ਆਉਣ ਡਿਆ।
ਉਹ ਮਹਾਰਾਣੀ ਕਰ ਦਿਆ ਕਰੇ।
ਆ ਬਾਹਰ ਬੈਲਾਂ ਕੌਣ ਮਾਰਨ ਡਿਆ?
ਬੈਲਟ ਵੱਜੀ ਆ, ਵੇਖਾਂ ਭਲਾ।
ਆਹ ਦੋ ਵਜੇ ਜਾ ਵੇਖੀ ਭਲਾ ਕੌਣ ਆਇਆ।
ਬਾਹਰ ਤਾਂ ਪਤਾ ਨਹੀਂ, ਮੈਂ ਤਿੰਨਾਂ ਚੌਹਾਂ ਸਾਲਾਂ ਬਾਅਦ ਆਇਆ ਵਾਂ ਤੇ ਵੇਖ ਘਰ ਕਿੱਡਾ ਸੋਹਣਾ ਬਣਾ ਲਿਆ ਈ। ਮਾਹੌਲ ਹੀ ਚੇਂਜ ਕਰਤਾ ਵਾ। ਬਾਹਰ ਵੀ ਵੇਖ ਕਿੱਡਾ ਵਧੀਆ ਬਰਾਂਡਾ ਪਾਇਆ ਵੇ, ਮਿਸਤਰੀ ਬਾਹਰ ਵੀ ਡਏ ਆ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਵਧੀਆ।
ਹਾਂਜੀ ਹਾਂਜੀ।
ਰਾਜੀ ਜਬਨ?
ਹਾਂਜੀ ਹਾਂਜੀ, ਵਧੀਆ।
ਤੇ ਤੁਸੀਂ ਆ ਬੈਲ ਜੋ ਖੜਕਾਉਣ ਡਏ ਆ ਨਾ, ਤੁਸੀਂ ਆ ਹੀ ਜਾਂਦੇ, ਕਿਹੜਾ ਪਹਿਲੀ ਵਾਰ ਆਉਣਾ ਸੀ?
ਨਹੀਂ, ਉਹ ਤਾਂ ਗੱਲ ਕੋਈ ਗੱਲ ਨਹੀਂ, ਮੈਂ ਤੂੰ ਪਤਾ ਨਹੀਂ ਘਰੇ ਹੈਗਾ ਤੇ ਨਹੀਂ ਹੈਗਾ।
ਨਹੀਂ ਆ ਘਰੇ ਹੀ ਅੰਕਲ ਤੇਰੇ, ਆ ਜਾਓ।
ਅੱਛਾ, ਘਰੇ ਜੀ।
ਹਾਂ ਆ ਜਾਓ।
ਆਇਆ
ਪ੍ਰਾਹੁਣੇ ਆਏ ਤੁਹਾਡੇ,
ਕਿਹੜੇ ਪ੍ਰਾਹੁਣੇ ਆ ਗਏ?
ਭਾਵੇਂ ਪਿੰਡ ਚੋਂ ਹੀ ਆ, ਹੈ ਤੇ ਪ੍ਰਾਹੁਣੇ ਹੀ ਆ।
ਓ ਬੱਲੇ ਬੱਲੇ ਜੋਬਨਾ, ਕੀ ਹਾਲ ਆ?
ਵਧੀਆ ਵਧੀਆ,
ਸਤਿ ਸ਼੍ਰੀ ਅਕਾਲ ਅੰਕਲ।
ਓ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਵਧੀਆ ਵਧੀਆ, ਸੁਣਾਓ।
ਇੱਥੇ ਬਾਹਰ ਲੋ ਲਾਗੇ, ਇੱਥੇ ਆ ਜਾ।
ਆ ਜਾ ਇੱਥੇ ਆ ਜਾ।
ਬਸ ਬੈਠੇ ਬੈਠੇ, ਕੋਈ ਗੱਲ ਨਹੀਂ,
ਨਹੀਂ ਇੱਥੇ ਆ ਜਾ।
ਓਏ ਇੱਥੇ ਆ ਤੂੰ, ਇੱਥੇ ਆ ਤੂੰ।
ਬੈਠੋ ਬੈਠੋ।
ਉਹ ਗਾਂਹ ਆ ਜਾ ਗੁਰੂ, ਮੈਂ ਤੋਂ ਡਰਦਾ ਵਾਂ।
ਨਹੀਂ ਨਹੀਂ, ਡਰ ਨਹੀਂ,
ਹੋਰ ਹੋਰ
ਪਾਣੀ
ਸਭ ਵਧੀਆ,
ਸੁਣਾ ਸਿਹਤਾਂ?
ਲਿਆਵਾ ਪਹਿਲਾਂ?
ਨਾ ਨਾ, ਪਾਣੀ ਨਹੀਂ ਜੀ ਪੀਣਾ, ਅਸੀਂ ਚਾਹ ਪੀ ਕੇ ਹੁਣੇ ਆਏ ਹਾਂ।
ਸਿਹਤਾਂ ਸਭ ਵਧੀਆ।
ਅੱਛਾ ਅੱਛਾ,
ਲੈ ਉਹਨੇ ਚਾਹ ਦਾ ਵੀ ਸਲਾਹ ਦੇਤਾ ਵੀ ਮੈਂ ਪੀ ਕੇ ਆਈ ਆ। ਕੋਈ ਨਹੀਂ, ਚਾਹ ਵੀ ਬਣਾਉਂਦੇ ਆ, ਕੋਈ ਨਹੀਂ ਪੀਂਦੇ
ਚੱਲ ਅੱਛਾ ਕੋਈ ਨੀ।
ਨਹੀਂ ਨਹੀਂ ਅੰਕਲ ਜੀ,
ਆ।
ਮੈਂ ਬੜੇ ਚਿਰਾਂ ਬਾਅਦ ਗੇੜਾ ਮਾਰਿਆ, ਚਾਰ ਪੰਜ ਸਾਲ ਹੋ ਗਏ ਆ।
ਚਾਹ ਪਾਣੀ ਪੀ ਕੇ ਆਏ।
ਘਰ ਦਾ ਮੂੰਹ
ਤੇ ਤੂੰ ਤੇ ਆਉਂਦਾ ਹੀ ਨਹੀਂ ਕਿਤੇ, ਅਸੀਂ ਤੇ ਫਿਰ ਵੀ ਦੋ ਤਿੰਨ ਗੇੜੇ ਮਾਰ ਆਇਆ ਅਸੀਂ।
ਮੂੰਹ ਸਿਰ ਚੇਂਜ ਕਰਤਾ ਸਾਰਾ ਕੰਮ।
ਆ ਤੇ ਸ਼ੁਕਰ ਆ ਕਿ ਤੂੰ ਵੀ ਆਇਆ ਸਾਡੇ ਹਾਲ ਤੇ ਹੈ।
ਨਹੀਂ ਚਲੋ
ਹੂੰ
ਆਉਣਾ ਹੀ ਆ।
ਉਦੋਂ ਜਾਂਦੇ ਰਹੇ ਨਾ ਹੜਾਂ ਦੇ ਵਿੱਚ ਜਾਂ ਅੰਕਲ ਤੇਰੇ, ਤੇ ਮੁੜ ਕੇ ਫਿਰ ਏਦਾਂ ਹੀ ਜਾਇਆ ਨਹੀਂ ਗਿਆ। ਤੂੰ ਸੁਣਾ, ਠੀਕ ਠਾਕ ਆ?
ਸਾਡਾ ਟਾਈਮ ਹੀ ਨਹੀਂ ਲੱਗਾ ਮੁੜ ਕੇ।
ਹਾਂਜੀ ਹਾਂਜੀ, ਵਧੀਆ।
ਕਿੱਦਾਂ ਉਹ ਪੈਲੀ ਪੂਰੀ ਕੋਈ ਹੋਈ ਪੱਧਰੀ ਤੇਰੀ ਕਿ ਨਹੀਂ? ਨਹੀਂ, ਉਹ ਤੇ ਉਦੋਂ ਹੀ ਰੇਤ ਬੜੀ ਚੜ ਗਈ ਸੀ ਤੇ।
ਨਹੀਂ ਨਹੀਂ ਭਾਜੀ, ਨਹੀਂ, ਬਹੁਤ ਕੰਮ ਖਰਾਬ ਹੋਇਆ।
ਹਾਂ, ਫਿਰ ਬੀਜੀ ਨਹੀਂ ਗਈ ਹੋਣੀ ਕਣਕ ਕੁਣਕ ਕੋਈ ਉੱਥੇ?
ਨਹੀਂ, ਕਿੱਥੇ ਬੀਜੀ ਜਾਣੀ ਹੈ।
ਹਾਂ, ਤੇ ਰੇਤਾ ਕਿਸੇ ਨੇ ਚੁੱਕੀ ਨਹੀਂ? ਕਿਸੇ ਨੇ ਚੁਕਾ ਹੀ ਦਓ ਉੱਥੋਂ।
ਉਹ ਵੀ ਕੋਈ ਪੈਸਾ ਧੇਲਾ ਭਾਲਦੇ ਆ, ਮੈਂ ਕਿਹਾ ਪੈਸੇ ਧੇਲਾ ਕਿੱਥੋਂ।
ਲੈ ਨਾਲੇ ਰੇਤਾ ਚੁਕਾਓ ਤੇ ਨਾਲੇ ਪੈਸੇ ਦਿਓ।
ਆ ਉਹ ਹੁਣ ਦੋਹਰੇ ਦੋਹਰੇ ਕੰਮ ਕੇ
ਹੁਣ ਦੋਹਰੇ ਕਾਹਦਾ ਵੀ ਉਹ ਗੱਲ ਵੀ ਉਹ ਨਾਲੇ ਤੇ ਜ਼ਮੀਨ ਗਈ ਤੇ ਹੁਣ ਪੱਧਰੀ ਕਰਨ ਨੂੰ ਪੈਸੇ ਲੱਗਣੇ ਆ ਤੇ ਪੈਸੇ ਕਿੱਥੋਂ
ਹਾਂਜੀ
ਸਮੇਂ ਮਾਰ ਹੀ ਹੋਈ ਆ ਕਿ ਜੋਬਨ, ਹੋਰ ਕੀ ਆ।
ਲਾਉਣੇ?
ਹਾਂਜੀ ਹਾਂਜੀ, ਇਦਾਂ ਹੀ।
ਹਾਂ
ਪਰ ਇਹ ਆ ਵੀ ਸਾਰੀ ਬੜੀ ਲੋਕਾਂ ਨਾਲ ਏਦਾਂ ਹੋਇਆ ਵਾ, ਜੇ ਇਕੱਲਾ ਬੰਦਾ ਏਦਾਂ ਹੋਵੇ ਤੇ ਬੜਾ ਔਖਾ ਹੁੰਦਾ ਵਾ।
ਦਵਿੰਦਰ, ਮੈਂ ਉਦੋਂ ਵੇਖ ਕੇ ਆਇਆ ਸੀ ਇਹਨਾਂ ਦਾ ਤੇ ਬੰਨੇ ਦਾ ਕੋਈ ਮੂੰਹ ਸਿਰ ਨਹੀਂ ਲੱਗਦਾ ਵੀ ਇਹਨਾਂ ਦੀ ਪੈਲੀ ਹੈਗੀ ਕਿੱਥੇ ਆ।
ਹਾਂਜੀ।
ਸਾਡੀਆਂ ਤੇ ਫਸਲਾਂ ਅੰਕਲ ਜੀ ਸਾਰੀਆਂ ਮਾਰੀਆਂ ਗਈਆਂ ਜੀ।
ਹੈ ਕਿੱਥੇ
ਉਹ ਤਾਂ ਪੈਲੀ ਨਹੀਂ ਦੀਦੀ, ਫਸਲ ਤੇ ਚਲੋ ਹੈ ਹੀ ਜਿਹੜੀ ਹੈਗੀ ਆ, ਪੈਲੀ ਨਹੀਂ ਦੀ ਤੁਹਾਡੀ ਕਿੱਥੇ ਆ ਕਿੱਥੇ ਨੇ।
ਹੂੰ, ਸਾਡੇ ਤਾਂ ਤਾਂ ਰੇਤ ਚੜ ਗਈ ਹੈ।
ਰੇਤ ਚੜ ਗਈ ਆ ਹੋ ਕੇ
ਹੂੰ
ਸਾਡੇ ਤੇ ਖਾਣ ਜੋਗੇ ਦਾਣੇ ਵੀ ਨਹੀਂ ਜੇ ਬਚੇ ਹੁਣ ਤੇ।
ਤੇ ਮੈਂ ਕਿਹਾ
ਤੇ ਹੁਣ ਬਚਣਾ ਕੀ,
ਬਚਣਾ ਕਿੱਥੋਂ ਹੀ, ਉਹਦੇ ਪਾਣੀ ਤੇ ਕਿਤੇ ਇੱਕ ਬਣਿਆ ਸੀ ਦਰਿਆ ਤੇ ਪਾਣੀ ਸਾਰਾ ਕੁਝ ਪੈਲੀਆਂ ਇੱਕ ਹੀ ਹੋਈਆਂ।
ਜਿਹੜਾ ਕੋਈ ਹੈਗਾ ਸੀ ਉਹ ਰੜ ਗਿਆ ਤੇ ਜਿਹੜਾ ਕੋਈ ਅੱਛਾ
ਡੰਗਰਾਂ ਦੇ ਪੱਠੇ ਵੀ ਨਹੀਂ ਹੈਗੇ, ਪਰਾਲੀ ਵੀ ਨਹੀਂ ਹੈਗੀ, ਤੂੜੀ ਵੀ ਪਾਣੀ ਦੇ ਵਿੱਚ ਰੁੜ ਰੜ ਗਈ ਜੇ।
ਅੱਛਾ,
ਤੇ ਅਸੀਂ ਹੁਣ ਤੁਹਾਨੂੰ ਪਤਾ ਵਾ ਵੀ ਕਿਹਦੇ ਆਸਰੇ ਅਸੀਂ ਵੀ।
ਮੈਂ ਕਿਹਾ
ਏਦਾਂ ਹੀ ਆ, ਬੜਾ ਔਖਾ ਵਾ।
ਜੱਟਾਂ ਨੂੰ ਜ਼ਮੀਨ 'ਚ ਕੁਛ, ਜੱਟਾਂ ਨੂੰ ਫਸਲ 'ਚ ਕੁਛ ਬਚਣਾ ਸੀ ਤੇ ਉਹ
ਹੂੰ
ਤੂੰ ਫਸਲ ਦੇ ਸਿਰ ਤੇ ਹੀ ਹੈ ਜੱਟ
ਵੀ, ਹਾਂਜੀ, ਤੇ ਉਹ ਵੀ ਬਰਬਾਦ ਹੋ ਗਈ।
ਛੇ ਮਹੀਨੇ ਵੇਂਦਾ ਰਹਿੰਦਾ ਵਾ।
ਹੈ ਆ।
ਹਾਂਜੀ, ਤੇ ਉਹ ਵੀ ਸਾਡੀ ਬਰਬਾਦ ਹੋ ਗਈ ਤੁਹਾਨੂੰ।
ਹੁਣ ਤੇ ਮੂੰਹ ਚ ਪੈਣ ਨੂੰ ਰੋਜੀ ਸੀ ਜਿੱਦਾਂ ਫਸਲ ਤੇ ਪੱਕ ਜਾਣੀ ਝੱਟ।
ਹਾਂਜੀ,
ਤੇ ਮਾਲ ਡੰਗਰ ਹੈਗਾ ਵਾ
ਹਾਂਜੀ, ਮਾਲ ਡੰਗਰ ਏਦਾਂ ਹੀ ਆ ਬਸ।
ਮਾਲ ਡੰਗਰ ਤੇ ਹੈਗਾ ਅੰਕਲ ਜੀ, ਪਰ ਦੁੱਧ ਕਿੱਥੇ ਦਿੰਦੇ? ਤੁਹਾਨੂੰ ਪਤਾ ਹੈ, ਜੇ ਪੱਠਾ ਦੱਥਾ ਪਊਗਾ ਤੇ ਫੇਰ ਹੀ ਦੁੱਧ ਦੇਣਾ ਮਾਲ ਡੰਗਰ ਨੇ ਵੀ।
ਤੇ ਇੱਥੋਂ ਲੈ ਜਾਓ ਤੂੜੀ, ਅਸੀਂ ਦੇ ਦਾਂਗੇ।
ਨਹੀਂ ਤਾਂ ਲਿਆ।
ਤੂੜੀ ਲੈ ਜਿਓ, ਪਰਾਲੀ ਲੈ ਜਿਓ, ਜੋ ਚਾਹੀਦਾ ਦੱਸ ਦਿਓ।
ਹਾਂਜੀ,
ਤੇ ਜਿਹੜੇ ਲੋਕੀ ਉਦੋਂ ਦੇ ਦੂ ਕੇ ਗਏ, ਉਹ ਤੇ ਤੁਹਾਡੇ ਕੋਲ ਮੁੱਕ ਮੁੱਕ ਗਏ ਹੋਣੇ ਆ।
ਹਾਂਜੀ, ਉਹ ਤੇ ਉਦੋਂ ਹੀ ਵੀ
ਰਾਸ਼ਨ ਵੀ ਉਦੋਂ ਹੀ ਉਦੋਂ ਹੀ ਜ਼ਿਆਦਾ ਜ਼ੋਰ ਪਾਇਆ ਸੀ ਲੋਕਾਂ ਨੇ,
ਉਹਦੇ ਉਹਦੇ
ਪਾਣੀ ਨਿਕਲਦਾ, ਤੁਹਾਨੂੰ ਪਤਾ ਵੀ ਸਮਾਂ ਲੱਗਦਾ ਵਾ,
ਮੁੜ ਕੇ ਹੁਣ ਨਹੀਂ ਕੋਈ ਪੁੱਛਿਆ।
ਹੂੰ
ਤੇ ਉਹ ਤੇ ਉਦੋਂ ਹੀ ਚਲੋ ਮਤਲਬ ਵੀ ਚਰ ਜਾਂਦਾ ਸਭ ਕੁਝ, ਡੰਗਰਾਂ ਨੂੰ ਪੈ ਜਾਂਦਾ ਵਾ।
ਹਾਂ
ਬਾਕੀ ਹੁਣ ਤੁਹਾਨੂੰ ਪਤਾ ਮਗਰੋਂ ਕਿਸੇ ਨੇ ਕਿਸੇ ਬਾਂਹ ਫੜਨੀ ਹੁੰਦੀ ਕਿਸੇ ਦੀ, ਮਗਰੋਂ ਕੋਈ ਵੀ ਨਹੀਂ ਪੁੱਛਦਾ ਕਿਸੇ ਨੂੰ।
ਉਦੋਂ ਤੇ ਬਹੁਤ ਜਾਣੇ ਆ ਜਾਂਦੇ ਆ ਇਧਰੋਂ ਉਧਰੋਂ ਸਾਰੇ ਹੀ, ਤੇ ਲੋੜ ਓਦਾਂ ਹੋਣੀ ਆ ਇੱਕ ਹਿਸਾਬ ਦੀ।
ਹਾਂਜੀ, ਉਹ ਟਰਾਲੀਆਂ ਭਰ। ਹਾਂਜੀ ਹਾਂਜੀ
ਹਾਂਜੀ ਹਾਂਜੀ।
ਇਹ ਆ ਵੀ ਫਾਇਦਾ ਤੇ ਹੋਣ ਵਾ ਪੁੱਛਣ ਦਾ ਵੀ ਹਾਂ ਵੀ ਤੁਹਾਡੇ ਕੋਲ ਕੋਈ ਪੱਠਾ ਹੈਗਾ, ਤੁਹਾਡੇ ਕੋਲ ਖਾਣ ਨੂੰ ਕਣਕ ਹੈਗੀ ਆ,
ਹਾਂਜੀ।
ਹਾਂਜੀ ਹਾਂਜੀ।
ਜਾਂ ਕੋਈ ਤੁਹਾਡੇ ਕੋਲ ਰਾਸ਼ਨ ਹੈਗਾ, ਪੁੱਛਣ ਦਾ ਹੁਣ ਫਾਇਦਾ ਵਾ। ਉਦੋਂ ਦੇ ਸਾਰਾ ਉਲਟ ਕੇ ਪੰਜਾਬ ਦੇ ਉੱਤੇ ਮੁੜ ਕੇ ਬਾਹਰੋਂ ਬਾਹਰਲੀਆਂ ਸਟੇਟਾਂ ਵਾਲੇ ਵੀ ਆ ਗਏ।
ਆ ਗਏ, ਪਰ ਲੋਕਾਂ ਨੇ ਵੀ ਨਾ ਧੱਕੇਸ਼ਾਹੀ ਕੀਤੀ ਸੀ,
ਹਾਂਜੀ ਹਾਂਜੀ।
ਪਰ ਕਈਆਂ ਨੇ ਤੇ ਆ ਬਹੁਤ ਰਾ
ਬੜਾ ਰਾਸ਼ਨ ਜਮਾ ਕੀਤਾ ਤੇ ਕਈਆਂ ਵਿਚਾਰੇ ਜਿਨ੍ਹਾਂ ਨੂੰ ਚਾਹੀਦਾ ਸੀ ਉਹਨਾਂ ਨੂੰ ਘੱਟ ਮਿਲਿਆ ਸੀਗਾ, ਤੇ ਜਿਨ੍ਹਾਂ ਨੂੰ ਨਹੀਂ ਚਾਹੀਦਾ ਉਦਾਂ ਹੀ ਲੈ ਲੂ ਗਏ ਸੀਗੇ ਉਦੋਂ।
ਹਾਂਜੀ।
ਜੁੰਦਰ ਜਿੰਨਾ ਜਿਨ੍ਹਾਂ ਦੇ ਘਰ ਅੱਗੇ ਭਰੇ ਉਹਨਾਂ ਨੇ ਆਪਣੇ ਹੋਰ ਭਰ ਲਏ,
ਹੋਰ ਭਰ ਲਏ।
ਨਾ,
ਜਿਨ੍ਹਾਂ ਵਿਚਾਰੇ ਬਾਹਰ
ਤੇ ਕਈਆਂ ਦੇ ਸਰਪੰਚ ਵੀ ਏਦਾਂ ਦੇ ਆ ਵੀ ਜਿਨ੍ਹਾਂ ਨੂੰ ਲੋੜ ਹੁੰਦੀ ਉਹਨਾਂ ਨੂੰ ਕੋਈ ਦਵਾਉਂਦਾ ਨਹੀਂ ਆ, ਤੇ ਜਿਨ੍ਹਾਂ ਨੂੰ ਲੋੜ ਉਹਨਾਂ ਨੂੰ ਦਵਾਉਂਦੇ ਨੀ, ਜਿਨ੍ਹਾਂ ਨੂੰ ਨਹੀਂ ਲੋੜ ਉਹਨਾਂ ਦੇ ਘਰ ਭਰੀ ਜਾਂਦੇ ਆ।
ਮਾੜੇ ਬੰਦੇ ਨੂੰ ਕੋਈ ਨਹੀਂ ਦਵਾਉਂਦਾ।
ਹੂੰ,
ਏਦਾਂ ਏਦਾਂ ਹੀ
ਉਹ
ਬਹਿ ਜਾਓ, ਕੋਈ ਨਹੀਂ, ਕਰੋ ਗੱਲਾਂ ਬਾਤਾਂ, ਮੈਂ ਚਾਹ ਬਣਾਵਾਂ।
ਨਹੀਂ ਨਹੀਂ, ਚਾਹ ਰਹਿਣ ਦੇ ਆਂਟੀ,
ਨਹੀਂ, ਚਾਹ ਨਹੀਂ ਜੀ ਪੀਣੀ,
ਹਾਂ
ਅਸੀਂ ਹੁਣੇ ਪੀ ਕੇ ਬਹੁਤ ਹੀ ਸਾਡੇ
ਚਾਹ ਘਰੋਂ ਪੀ ਕੇ ਆਏ ਜੀ।
ਮੈਂ ਕਿਹਾ ਫਿਰ ਕੀ, ਤੁਸੀਂ
ਹਾਂਜੀ।
ਉਹ ਫਿਰ ਕੀ
ਨਾ ਨਾ, ਚਾਹ
ਆਏ ਜੇ,
ਪੀ ਗਏ ਆਏ ਕਿ ਤਾਂ ਕੀ ਹੋ ਗਿਆ,
ਨਹੀਂ ਜੇ ਪੀਣੀ। ਚਾਹ ਹੁਣੇ ਪੀ ਕੇ ਨਾ ਘਰੇ ਗਲਾ ਰੱਖ ਕੇ ਤੇ ਫਿਰ ਇਹ ਮੈਨੂੰ ਆਂਦੇ ਚਲੋ ਆਂਟੀ ਅੰਕਲ ਘਰ ਜਾ ਕੇ ਫਿਰ
ਆਪਾਂ ਯਾਰ ਦਸ ਕੁ ਮਿੰਟ ਹੋ
ਚੱਲ
ਆਵਾਂਗੇ।
ਗਏ ਸਾਨੂੰ।
ਚੱਲ ਚੰਗਾ ਹੋ ਗਿਆ ਤੁਸੀਂ ਆਏ।
ਕੋਈ ਨਹੀਂ, ਚੰਗਾ ਹੋਇਆ।
ਤੇ ਤੇ ਉਹ ਕੋਈ ਮੁਆਵਜ਼ਾ ਮਿਲਿਆ ਵਾ ਕਮਰਿਆਂ ਦਾ ਕੁਮਰਿਆਂ ਦਾ ਕਿ
ਨਾ ਅੰਕਲ ਜੀ, ਕਿੱਥੇ ਮੁਆਵਜ਼ਾ?
ਨਹੀਂ, ਕੁਝ ਨਹੀਂ ਮਿਲਿਆ, ਤਾਂ ਤੁਹਾਡੇ ਵੱਲ ਆਏ ਹਾਂ।
ਕੋਈ ਸ- ਵੇਖਣ ਹੀ ਨਹੀਂ ਆਇਆ ਸਾਡੇ ਘਰਾਂ ਵੱਲ, ਨਾ ਸਾਡੀਆਂ ਪੈਲੀਆਂ ਵੱਲ ਹੀ ਆਇਆ ਜੇ ਕੋਈ।
ਓ ਯਾਰ।
ਤੁਹਾਨੂੰ ਪਤਾ ਜੇ ਕੋਈ ਆਊਗਾ ਤੇ ਕੋਈ ਕਿਸੇ ਨੂੰ ਦਊਗਾ।
ਦਊਗਾ।
ਸਰਕਾਰਾਂ ਮਤਲਬ ਵੀ ਤੁਹਾਨੂੰ ਪਤਾ ਸਾਰੇ ਤੇ ਝੂਠ ਮਾਰਦੇ ਆ ਵੀ ਤੁਹਾਨੂੰ ਦਵਾਂਗੇ, ਮੁੜ ਕੇ ਕੌਣ
ਮਾੜੇ ਦੇ ਗੁਣ ਵਿੱਚੇ ਵਿੱਚ ਹੀ ਆ ਕੇ ਗੱਲ ਕਰੀ ਆ।
ਹਾਂਜੀ।
ਮੁੜ ਕੇ ਕੌਣ ਕਿਹਨੂੰ ਪੁੱਛਦਾ?
ਅੰਕਲ ਜੀ, ਨ- ਨਾਲੇ ਨਾ ਆਪਾਂ ਇੱਕ ਕੰਮ ਆਏ ਤੁਹਾਡੇ ਵੱਲ।
ਕੋਈ ਨਹੀਂ, ਦੱਸੋ ਦੱਸੋ ਕੰਮ ਕਿਹੜਾ ਜਿਹੜਾ ਕਰਨ ਵਾਲਾ ਹੋਊਗਾ ਕਰਾਂਗੇ, ਐਡੀ ਨਹੀਂ
ਆਓ।
ਹਾਂਜੀ।
ਗੱਲ ਕੋਈ।
ਨਹੀਂ, ਉਹ ਤੁਹਾਡੇ ਵਰਗਾ ਸਰਦਾਰ ਹੀ ਕਰ ਸਕਦਾ।
ਨਹੀਂ ਨਹੀਂ, ਦੱਸ, ਕੋਈ ਗੱਲ ਨਹੀਂ, ਖੁੱਲ ਕੇ ਗੱਲ ਦੱਸ, ਝਗਦਾ ਕਿਉਂ?
ਖੁੱਲ੍ਹ ਕੇ ਗੱਲ ਇਹ ਹੈ ਕਿ ਪੈਸੇ ਚਾਹੀਦੇ ਥੋੜ੍ਹੇ ਜਿਹੇ, ਪੰਜਾਹ ਹਜ਼ਾਰ ਰੁਪਈਆ।
ਇੰਨੇ ਪੈਸੇ ਕੀ ਕਰਨੇ ਜੋਬ ਨਾ ਤੂੰ?
ਤੁਹਾਨੂੰ ਪਤਾ ਡੇਢ ਦੋ ਕਿੱਲਾ ਹੈ, ਉਹ ਸਾਰਾ ਰੇਤ ਚੜੀ ਉੱਤੇ, ਤੇ ਉਹ ਆਂਦੇ ਕਿ ਰੇਤ ਲਾਉਂਦਾ ਡੀਜ਼ਲ ਲੱਗ ਜਾਣਾ ਇੰਨਾ।
ਅੱਛਾ।
ਤੁਹਾਨੂੰ ਪਤਾ ਡੀਜ਼ਲ ਤੇ ਵੀ ਪੈਸੇ ਲੱਗਣੇ ਆ, ਤੇ ਜਿੰਨੇ ਟਰੈਕਟਰ ਲਿਆਉਣੇ ਉਹਨੇ ਵੀ ਪੈਸੇ ਲੈਣੇ, ਫੇਰ ਹੀ ਰੇਤਾ ਚੁੱਕਣੀ ਆ।
ਹੂੰ।
ਤੇ ਇਹ ਮੈਨੂੰ ਆਂਦੇ ਅੰਕਲ ਨੇ ਨੀ ਮਨਾ ਕਰਨਾ ਤੇ ਆਪਾਂ ਉੱਧਰ ਜਾਂਦੇ ਆ, ਤੇ ਅਸੀਂ ਤੇ ਬੜੀ।
ਨਹੀਂ ਆਏ ਤੁਸੀਂ, ਕੋਈ ਨਹੀਂ।
ਮਨਾ ਤੇ ਆਪਾਂ ਨਹੀਂ ਕਰਨਾ, ਧੰਨ ਭਾਗ ਆ।
ਹਾਂਜੀ।
ਤੇ ਚਲੋ ਇਹ ਆ ਵੀ ਤੁਸੀਂ ਆਏ ਆ। ਕੱਲ ਇਹ ਆ ਵੀ ਜੋਬਨਾ ਗੱਲ ਜਿਹੜੀ ਆ ਵੀ ਮੂੰਹ ਤੇ ਕਰ ਦੇਣੀ ਚੰਗੀ ਹੁੰਦੀ ਆ,
ਹਾਂਜੀ।
ਆਹੋ ਕੇ ਲਾਰੇ ਨਾਲੋਂ।
ਲਾਰੇ ਨਾਲੋਂ ਆਂਦੇ ਨਾ ਜਵਾਬ ਚੰਗਾ।
ਹਾਂਜੀ।
ਹੂੰ।
ਗੱਲ ਇਹ ਹੀ ਓ ਵੀ ਸਾਡਾ ਮੁੰਡਾ ਡਿਆ ਉੱਥੇ ਕਾਰੋਬਾਰ ਖੋਲਣ ਕੋਈ, ਉਹਨੇ ਆਪਣਾ ਕਾਰੋਬਾਰ ਖੋਲਣਾ ਵਾ, ਮਿਸਤਰੀ ਲੱਗੇ ਆ
ਅੱਛਾ।
ਤੇ ਪੈਸਾ ਉਹਨੇ ਸਾਨੂੰ ਕੋਈ ਘਲਾਇਆ ਨਹੀਂ, ਉਹ ਆਪਣਾ ਹੀ ਉੱਥੇ ਚਲਾਉਂਦਾ ਕੰਮ।
ਤੇ ਪੈਸਾ ਨਹੀਂ ਉਹਨੇ ਕੋਈ ਵੀ ਘਲਾਇਆ, ਉਹ ਆਪਣਾ ਕੰਮ ਚਲਾਉਣ ਡਿਆ। ਅਸੀਂ ਆਖਿਆ ਚੱਲ ਪੁੱਤ ਤੂੰ ਖੋਲ ਲਾ ਕੰਮ, ਉਦਾਂ ਹੀ ਤੇਰੀ ਬਿਲਕੁਲ ਮਦਦ ਕਰਦੇ ਭਾਵੇਂ ਜਿੰਨੀ ਮਰਜ਼ੀ।
ਨਹੀਂ, ਮੈਂ ਤਾਂ ਬੜੀ ਆਸ ਨਾਲ ਆਇਆ।
ਤੇ ਗੱਲ ਇਹ ਆ ਵੀ ਤੁਹਾਨੂੰ ਪਤਾ ਤੁਸੀਂ ਵਾਹੀ ਜੋਤੀ ਵਾਲੇ ਆ ਤੇ ਅਸੀਂ ਫਸਲ ਵਾਲੇ ਆ, ਤੇ ਕਿੰਨਾ ਕੁ ਕੁਛ ਬਚਦਾ ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ।
ਦੇਖ ਮੰਡ ਦੇ ਵਿੱਚ ਕਿੰਨਾ ਨੁਕਸਾਨ ਹੋਇਆ ਤੁਹਾਡੀ ਪੈਲੀ ਦਾ, ਹੈ ਫਸਲ ਮਾਰੀ ਗਈ ਤੁਹਾਡੀ।
ਹਾਂਜੀ
ਤੇ ਇਹ ਆ ਵੀ ਜਿੱਥੇ ਨਹੀਂ ਵੀ ਹੜ੍ਹ ਆਏ ਇੱਥੇ ਵੀ ਨੁਕਸਾਨ ਹੋਇਆ, ਕਿਉਂਕਿ ਬਾਰਿਸ਼ ਹੁੰਦੀ ਰਹੀ ਤੇ ਝੋਨਾ ਕੋਈ ਉਹੋ ਜਿਹਾ ਨਿਕਲਿਆ ਨਹੀਂ।
ਹਾਂਜੀ।
ਹਾਂਜੀ।
ਵੀਹ ਵੀਹ ਕੁਆਂਟਲ ਕਿਸੇ ਦਾ ਬਾਈ ਕੁਆਂਟਲ, ਵੱਧ ਤੋਂ ਵੱਧ ਕਿਸੇ ਦਾ ਬਾਈ ਨਿਕਲਿਆ।
ਬੱਤੀ ਤੇਤੀ ਕੁਇੰਟਲ ਝੋਨਾ ਨਿਕਲਿਆ ਸੀ ਪਿਛਲੀ ਵਾਰ।
ਤੇ ਹਾਂ ਗੱਲਾਂ ਹੀ ਉਹ ਵੀ ਪੈਸਿਆਂ ਦਾ ਤੇ ਮੁਸ਼ਕਲ ਆ। ਹੋਰ ਜਿਹੜੀ ਤੂੰ ਆਖੇ ਕਣਕ ਖਾਣ ਨੂੰ ਲਖਾਣੀ ਉਹ ਲੈ ਜਾ, ਪਰਾਲੀ ਲੈ ਜਾ, ਤੂੜੀ ਲੈ ਜਾ, ਜਿਹੜੀ ਚੀਜ਼ ਚਾਹੀਦੀ ਹੋਰ ਲੈ ਜਾ ਬੇਸ਼ੱਕ ਭਾਵੇਂ।
ਨਹੀਂ, ਚਲੋ ਕੋਈ ਨੀ।
ਤੇ ਇਹ ਆ ਵੀ ਪੈਸੇ ਦਾ ਥੋੜਾ ਮੁਸ਼ਕਲ ਆ।
ਜੇ ਵਿਆਜੀ ਮਿਲਦੇ ਨੇ ਉਹ ਦੇ ਦਿਓ ਯਾਰ, ਵਿਆਜ ਦੇ ਦੂੰਗਾ, ਹੋਰ ਕੀ ਹੈ।
ਵਿਆਜੀ ਤੈਨੂੰ ਪਤਾ ਕੀ ਗੱਲ ਆ, ਨਾ ਤੇ ਮੈਂ ਕਿਸੇ ਦੇ ਵੱਲ ਗਿਆ ਹੀ ਆ ਵਿਆਜ ਤੇ, ਨਾ ਲਈ ਆਪਾਂ ਤੇ ਨਾ ਕਿਸੇ ਨੂੰ ਦਿੱਤੀ ਆ, ਤੇ ਇਹੋ ਜਿਹੀਆਂ ਗੱਲਾਂ ਦਾ ਮੈਨੂੰ ਨਹੀਂ ਪਤਾ। ਇਹ ਆ ਵੀ ਜੇ ਨਹੀਂ ਤੇ ਹੋਰ ਕਿਸੇ ਨੂੰ ਪੁੱਛ ਕੇ ਵੇਖ ਲੈ ਜੇ ਤੇ ਪੁੱਛਿਆ ਜਾਂਦਾ ਤੇ।
ਨਹੀਂ।
ਹੈਂ, ਉਹਦੇ ਕੋਈ ਨਹੀਂ ਬੰਦਾ ਆਸ ਨਾਲ ਹੀ ਕੋਈ ਆਉਂਦਾ ਵਾ, ਪਰ ਮੇਰਾ ਜੀਤ ਨਹੀਂ ਹੀ ਕਰਦਾ ਨਾ ਕਰਨ ਨੂੰ।
ਹਾਂਜੀ।
ਹੁਣ ਮੇਰੀ ਆ ਮਜਬੂਰੀ ਬਣ ਗਈ, ਆਹ ਗੱਲ ਹੀ ਆ। ਗੱਲ ਨਹੀਂ ਕੋਈ ਨਹੀਂ ਤੇ ਉਤਰਾ ਨਾ ਕੋਈ ਨਹੀਂ ਤੈਨੂੰ ਜੋਬਨਾ।
ਨਹੀਂ, ਮੈਂ ਚਲੋ ਪੈਲੀ ਦਾ ਹੱਲ ਹੋ ਜਾਂਦਾ, ਹੋਰ ਤੇ ਗੱਲ ਨਹੀਂ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਗੀ ਯਾਰ, ਇਹੋ ਜਿਹੀ ਨਹੀਂ ਕੋਈ ਗੱਲ ਵੀ। ਹੈਂ,
ਪੈਸੇ ਕਿਹੜੇ ਕਿਹੜੇ ਮੁੜ ਪਈ ਮੁੜਨੇ ਨਹੀਂ ਕਿ ਦੇ ਹੀ ਦੇਣੇ, ਸਾਨੂੰ ਵੀ ਪਤਾ ਵਾ ਤੇਰਾ ਵਿਹਾਰ ਚੰਗਾ ਵਾ, ਪਰ ਹੁਣ ਕੋਲ ਤੇ ਤਾਂ ਹੀ ਆ ਨਾ।
ਨਹੀਂ, ਲੋੜ ਨਹੀਂ ਪਈ ਕਦੀ ਲੈਣ ਦੀ, ਆਹ ਮੁਸ਼ਕਲ ਪੈ ਗਈ ਨੜਕ ਪੈਲੀ ਕਰਕੇ।
ਉਹੋ ਹੀ ਨਾ, ਉਹੋ ਹੀ ਕਿ
ਰੱਬ ਨੇ ਮਾਰ ਮਾਰਤੀ ਨਾ, ਨਹੀਂ ਤੇ ਤੁਹਾਨੂੰ ਪਤਾ ਪਰ ਕਦੀ ਤੁਹਾਡੇ ਕੋਲ ਪੈਸੇ ਮੰਗੇ ਹੀ ਨਹੀਂ।
ਲੋੜ ਨਹੀਂ ਪਈ ਵਾਲੀ ਕੰਮ ਦੀ।
ਮੰਗੇ ਨੀ ਗੇ। ਸਾਡੇ ਕੋਲ ਹੁੰਦੇ ਸੱਤ ਵਾਰੀ ਜ਼ਰੂਰ ਤੈਨੂੰ, ਭਾਵੇਂ ਥੋੜੇ ਜਿਹੇ ਥੋੜੇ।
ਜਿੱਦਾਂ ਮਰਜ਼ੀ ਆਪਣੇ ਘਰ ਸਾਰ ਲਈਦਾ, ਤੰਗੀ 'ਚ ਸਾਰ ਲਓ ਭਾਵੇਂ ਏਦਾਂ ਸਾਰ ਲਓ।
ਹਾਂ ਗੱਲ ਦੀ ਮੁਸ਼ਕਲ ਬਣੀ ਆ, ਹੁਣ ਦੱਸ ਤੁਹਾਨੂੰ ਕਰੀਏ ਤੇ ਕਹੀਏ ਤੇ ਕਹੀਏ ਵੀ ਕੀ। ਹੈਂ,
ਇਹੋ ਤੁਹਾਨੂੰ ਮਾਲ ਡੰਗਰ ਦਾ ਆਖਿਆ, ਤੂੜੀ ਤੰਦ ਲੈ ਲਓ, ਦਾਣੇ ਆਪਣੇ ਖਾਣ ਨੂੰ ਆਟਾ ਪਿਆ ਲਓ ਜਾ ਕੇ, ਉਹ ਉਹਨਾਂ ਕਰ ਸਕਦੇ ਆ।
ਨਹੀਂ, ਅੱਜ ਲੈ ਲਾਂਗੇ ਤੁਹਾਡੇ ਕੋਲ ਦਾਣੇ, ਕੱਲ੍ਹ ਲੈ ਲਾਂਗੇ, ਰੋਜ਼ ਥੋੜ੍ਹੀ ਲੈ ਲੈ ਜਾਣੇ ਆ।
ਰੋਜ਼ ਥੋੜੀ ਤੁਸੀਂ ਦੇ ਦੇਣੇ ਆ ਵੀ।
ਉਹ ਰੋਜ਼ ਤੇ ਨਹੀਂ, ਚੱਲ ਉਹ ਅਸੀਂ ਇਹ ਆ ਵੀ ਦੋਵਾਂ ਮਹੀਨਿਆਂ ਦੇ ਤੁਹਾਨੂੰ ਇਹ ਆ ਵੀ ਸੁੱਟ ਦਿੰਦੇ ਦਾਣੇ, ਹੋਰ ਅਸੀਂ ਕਿੰਨਾ ਕਰ ਸਕਦੇ ਕਿ ਨਹੀਂ ਦਵਿੰਦਰ?
ਕੋਈ ਨਹੀਂ, ਹੋਰ ਲੈ ਜਿਓ ਤੁਸੀਂ, ਆਟੇ ਦੀ ਕੋਈ ਗੱਲ ਨਹੀਂ ਗੀ, ਦਾਣਿਆਂ ਦੀ ਕੋਈ ਗੱਲ ਤੁਸੀਂ ਹੋਰ ਲੈ ਜਿਓ, ਪਰ ਪੈਸਿਆਂ ਦਾ ਔਖਾ।
ਜੋਬਨ,
ਹਾਂਜੀ।
ਮੈਂ ਤੈਨੂੰ ਇੱਕ ਗੱਲ ਦੱਸ ਸਕਦਾ, ਇਹ ਆ ਵੀ ਜੋਧੇ ਹੋਣਾਂ ਨੇ ਕਮੇਟੀਆਂ ਕਮੂਟੀਆਂ ਚੁੱਕੀਆਂ ਹੀ ਆ, ਉਹਨਾਂ ਨੂੰ ਪੁੱਛ ਕੇ ਵੇਖ ਭਲਾ।
ਹਾਂਜੀ। ਠੀਕ ਹੈ।
ਹੈਂ, ਵੇਖ ਲਾ ਉਹ ਕਮੇਟੀਆਂ ਚੁੱਕੀਆਂ ਵਾ ਉਹਨਾਂ ਨੇ।
ਚਲੋ ਕੋਈ
ਪਰ ਸਾਡਾ ਨਾ ਨਾਂ ਲਵੀਂ, ਆਖਣਾ ਵੀ ਚੁਗਲੀ ਕਰਤੀ
ਆਹੋ, ਇਹ ਨਾ ਸਾਡਾ ਨਾਂ ਨਾ ਆਖੀ ਵੀ
ਨਹੀਂ
ਆ,
ਉਹਨਾਂ ਨੇ।
ਨਹੀਂ, ਤੁਹਾਡਾ ਨਾਂ ਕਾਹਦਾ ਲੈਣਾ ਕੋਈ।
ਕਿਉਂਕਿ ਫੇਰ ਗੁਆਂਢ ਮੱਥੇ ਦੀ ਲੋੜ ਹੁੰਦੀ, ਅਗਲਿਆਂ ਕਹਿਣਾ ਵੀ ਆ ਉਧਰੋਂ ਘਲਾ ਕੇ ਤੇ ਸਾਡੀ ਵੱਲ ਘਲਾਤਾ ਵਾ।
ਨਹੀਂ ਨਹੀਂ।
ਪਤਾ ਕੀ ਗੱਲ ਵਾ, ਏਦਾਂ ਲੜਾਈ ਪੈਂਦੀ ਆ ਸਾਡੀ, ਉਹਨਾਂ ਕਹਿਣਾ ਵਾ ਵੀ ਸਾਡੇ ਵੱਲ ਜੋ ਕਰਾਇਆ ਤੇ ਆਪੇ ਕੋਲੋਂ ਦੇ ਦਿੰਦੇ ਆ।
ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ। ਹਾਂਜੀ।
ਆਹ ਗੱਲਾਂ ਤੇ ਸਾਡੀ ਆ ਮਜਬੂਰੀ।
ਨਹੀਂ ਨਹੀਂ, ਤੁਹਾਡਾ ਨਾਂ ਨਹੀਂ ਲੈਂਦੇ।
ਆਹੋ, ਤੇ ਕਮੇਟੀ ਦਾ ਨਾਮ ਨਾ ਲਵੀਂ ਕਿ ਉਹਨਾਂ ਨੇ ਆਖਿਆ ਵਾ ਵੀ ਕਮੇਟੀ ਚੁੱਕੀ ਇਹਨਾਂ ਨੇ।
ਨਹੀਂ ਨਹੀਂ, ਸਾਨੂੰ ਲੋੜ ਨਹੀਂ, ਲੋੜ ਨਹੀਂ।
ਆਹੋ,
ਚੱਲ ਬਹਿ ਜਾਓ, ਫਿਰ ਮੈਂ ਬਣਾਉਣੀ ਆ ਚਾਹ। ਹੈ
ਨਹੀਂ ਨਹੀਂ ਆਂਟੀ, ਚੱਲੀਏ ਫਿਰ ਅਸੀਂ ਵੀ।
ਨਹੀਂ, ਚੱਲੀਏ ਫਿਰ, ਉਹ ਕੋਈ ਹੋਰ ਹੱਲ
ਚਾਹ ਨਹੀਂ ਤੇ
ਚਲੇ
ਕਰਦੇ ਆ।
ਪੀਣੀ।
ਜਾਣਾ ਵਾ,
ਨਹੀਂ, ਚੱਲੀਏ ਹੁਣ, ਫਿਰ ਕਿਸੇ ਦਿਨ ਚਾਹ ਪੀ ਲਾਂਗੇ ਤੁਹਾਡੇ ਘਰੋਂ।
ਠੀਕ ਆ, ਕੋਈ ਜਿੱਦਣ ਲੋੜ ਹੋਊ ਨਾ ਦੱਸ ਦਿਓ,
ਠੀਕ ਆ।
ਹਾਂਜੀ ਠੀਕ ਹੈ।
ਨਹੀਂ ਨਹੀਂ, ਕੋਈ ਨਹੀਂ।
ਤੇ ਜਾਓ ਉੱਧਰ ਪੁੱਛਿਓ ਚੰਗਾ।
ਦਾਣੇ ਛੱਡ ਆਵਾਂਗੇ ਮੋਟਰਸਾਈਕਲ ਤੇ।
ਨਹੀਂ ਕੋਈ
ਗੱਲ ਸੁਣ, ਜਾ ਉਧਰੋਂ ਪੁੱਛ ਲਓ ਹੁਣ, ਹੁਣ ਆਏ ਆ ਲਾਗੇ ਤੁਸੀਂ,
ਹਾਂਜੀ। ਨਹੀਂ ਨਹੀਂ, ਪੁੱਛਣਾ ਕੀ, ਚਲੋ ਚੱਲ ਪੁੱਛ ਲਾਂ, ਅਸੀਂ ਜਾਂਦੇ ਜਾਂਦੇ ਪੁੱਛ
ਨਹੀਂ ਨਹੀਂ
ਹੁਣ ਤੁਸੀਂ ਆਏ ਤੇ ਹੈਗੇ ਆ, ਪੁੱਛ ਹੀ ਚਲੋ।
ਜਾਂਦੇ। ਹਾਂ, ਜਾਂਦੇ ਜਾਂਦੇ ਪੁੱਛ ਜਾਂਦੇ।
ਆਹੋ, ਜੇ ਹਾਂ ਨਾ ਕਰਨਗੇ ਤੇ ਤੁਹਾਨੂੰ
ਆ ਫਿਰ ਜੇ ਟੱਕਰਨਗੇ ਫਿਰ ਪੁੱਛ ਲਾਂਗੇ।
ਤੇ ਘਰ ਨੂੰ
ਘਰ ਨੂੰ ਨਾ ਮੁੜਨ ਦੇਣਗੇ।
ਹਾਂਜੀ ਹਾਂਜੀ।
ਨਹੀਂ ਨਹੀਂ, ਉਹ ਤੇ ਗੱਲ ਹੈਗੀ।
ਆਹੋ, ਹੁਣ ਜਾਂਦੇ ਆ ਪੁੱਛ ਹੀ ਲਓ।
ਹਾਂਜੀ, ਜਾਂਦੇ ਪੁੱਛ ਲੈਂਦੇ।
ਚਲੋ ਚੰਗਾ ਜੀ।
ਚੰਗਾ ਪੁੱਤ, ਚੰਗਾ, ਸਤਿ ਸ਼੍ਰੀ ਅਕਾਲ।
ਚੰਗਾ ਆਂਟੀ, ਚੰਗਾ ਅੰਕਲ ਜੀ।
ਉਸ ਤਰ੍ਹਾਂ ਵੇਖ ਲਾ ਵੀ ਕਿੰਨੀ ਆਸ ਨਾਲ ਆਏ ਸੀ ਓਦਾਂ, ਜੇ ਸਾਡੇ ਕੋਲ ਹੁੰਦੇ ਚਲੋ ਦੇ ਹੀ ਦਿੰਦੇ ਆਪਾਂ ਭਾਵੇਂ ਥੋੜੇ ਬਹੁਤੇ।
ਮੇਰੀ ਸੁਣੋ ਗੱਲ, ਅੱਗੇ ਪੈਸੇ ਲੱਲੇ ਸੀ ਨਾ ਇਹਨੇ ਸਾਡੇ ਕੋਲ, ਕਿੱਦਾਂ ਅਸੀਂ ਦੰਦੀਆਂ ਵਿਲਕ ਵਿਲਕ ਕੇ ਲਏ ਸੀ ਇਹਨਾਂ ਦੇ ਕੋਲੋਂ ਪੈਸੇ, ਦੇਣ ਦਾ ਨਾਂ ਨਹੀਂ ਲੈਂਦੇ ਪੈਸੇ।
ਹਾਂ।
ਜੇ ਕਿ ਜੇ ਅਸੀਂ ਜਾਣਾ ਤੇ ਜੋਬਨ ਨੇ ਕਹਿਣਾ ਅਮਰਜੀਤ ਘਰ ਨਹੀਂ ਗੀ, ਉਹ ਆਉਂਦੀ ਆ ਨਾ ਤੇ ਫਿਰ ਮੈਂ ਤੁਹਾਨੂੰ ਪੁੱਛ ਕੇ ਦੱਸੂਗਾ।
ਆਹੋ ਇਹ ਹਾਂ
ਤੇ ਜੇ ਅਮਰਜੀਤ ਨੇ ਘਰ, ਉਹਨੇ ਕਹਿਣਾ ਜੋਬਨ ਹੈ ਨਹੀਂ ਘਰ, ਹੈ ਐਦਾਂ ਦਾ ਸਾਨੂੰ ਇਹਨਾਂ ਨੇ ਫੇਰੇ ਮਰਵਾਏ ਸੀ ਉਦੋਂ।
ਆਹ ਤੇ ਜੋ ਬਣੇ ਨਹੀਂ ਘਰ।
ਤੇ ਦੇਣ ਨੂੰ ਚਲੋ ਜਿੱਦਾਂ ਪੰਜਾਹ ਮੰਗਿਆ, ਦਸ ਵੀ ਬੰਦਾ ਦੇ ਹੀ ਦਿੰਦਾ ਵਾ। ਆਸ ਨਾਲ ਚਲੋ ਭਾਵੇਂ ਆਸ ਨਾਲ ਹੀ ਆਉਂਦੇ ਆ ਨਾ, ਉਹ ਨੀ ਗੱਲ ਹੁੰਦੀ, ਵਿਹਾਰ ਚੰਗਾ ਹੋਵੇ ਤੇ ਫੇਰ ਗੱਲ ਬਣਦੀ।
ਉਹ ਆਹੋ ਇਹ ਤੇ ਗੱਲ ਆਈ ਆ। ਪਤਾ ਕੀ ਗੱਲ ਆ, ਗੱਲ ਵਿਹਾਰ ਬੰਦਾ ਵਿਹਾਰ ਬਣਾਉਣਾ ਬੜਾ ਔਖਾ ਦਵਿੰਦਰ।
ਔਖਾ ਵਾ ਆਹੋ।
ਇਹ ਆ ਵੀ ਪੈਸੇ ਲੈ ਲਈਦੇ ਆ, ਜਿਹੜੇ ਮੂੰਹ ਨਾਲ ਲਏ ਆ ਨਾ ਫਿਰ ਉਦਾਂ ਦਾ ਹੀ ਮੂੰਹ ਦੇਣ ਵਾਸਤੇ ਹੋਵੇ ਵੀ ਹਾਂ ਵੀ
ਹੂੰ ਹੁਣ ਇਹ ਜਿੰਨਾ ਕਰਾ ਕੇ ਤਾਂ ਇੱਕ ਦਿਨ ਪਹਿਲਾਂ ਅਗਲੇ ਨੂੰ ਫੜਾਓ ਤੇ ਗਾਂਹ ਵੀ ਲੋੜ ਹੁੰਦੀ ਆ।
ਅੰਦਰ ਵੜ ਕੇ ਜਿਸ ਤਰ੍ਹਾਂ ਲਏ ਆ ਨਾ, ਅੰਦਰ ਵੜ ਕੇ ਅਗਲੇ ਨੂੰ ਫੜਾਵੇ ਵੀ ਆਹ ਲੈ ਭਾ, ਤੇ ਨਾਲੇ ਕਰੇ ਧੰਨਵਾਦ।
ਹੂੰ ਤੇ ਤੇ ਜਦੋਂ ਅਸੀਂ ਜਾਂਦੇ ਸੀ ਪੈਸੇ ਲੈਣ, ਤੁਹਾਨੂੰ ਪਤਾ ਹੀ ਆ ਨਾ ਕਿੱਦਾਂ ਉਹਦੀ ਗੁਆਂਢਣ ਮੱਥੇ ਤੇ ਹੱਥ ਮਾਰਦੀ ਸੀ, ਆਂਦੀ ਆਇਆ ਤੁਸੀਂ ਤੇ ਰੋਜ਼ ਆ ਜਾਂਦੇ, ਇਹਨਾਂ ਤੁਹਾਨੂੰ ਪੈਸੇ ਨਹੀਂ ਜੇ ਦੇਣੇ। ਤੇ ਉਹ ਗੱਲ ਹੋਈ, ਕੌਡੀਓ ਖੋਟੇ ਕਰ ਕਰਕੇ ਸਾਨੂੰ ਪੈਸੇ ਦਿੱਤੇ ਹੈ, ਪਰ ਕੀ ਨਿਕਲੇ।
ਚਲੋ ਚੱਲ ਨਿਕਲ ਗਏ ਸੀ ਉਦੋਂ।
ਏਦਾਂ ਨੀ ਨਾ ਵੀ ਜਿੱਦਾਂ ਰਕਮ ਲਈ ਵੀ ਉਦਾਂ ਦੇਣੀ ਚਾਹੀਦੀ।
ਹੂੰ
ਚੱਲ ਛਾਪੇ ਹੁਣ ਉਧਰ ਗਏ ਉਧਰ ਗਏ ਹੀ ਆ, ਵੇਖ ਲਾਂਗੇ।
ਚੱਲ ਅਸੀਂ ਅਸੀਂ ਕਿਹੜੀ ਹਾਂ ਕਰਤੀ ਆ ਦਵਿੰਦਰ। ਉਹਦੇ ਮਰਲੇ ਮਰਲੇ ਤੇ ਮਰਦੇ ਫਿਰਦੇ, ਉਹਨਾਂ ਨੇ ਇਹਨਾਂ ਨੂੰ ਕਿੱਥੇ ਹਾਂ ਕਰਨੀ ਵੇਖ।
ਚੱਲ ਦੇਣ ਨਾ ਦੇਣ, ਸਾਨੂੰ ਕਿ ਅਸੀਂ ਤੇ ਆਪਣੇ ਕੋਲੋਂ ਲਾਏ ਹੀ ਆ ਨਾ।
ਇੱਥੇ ਖਿਲਾਰ ਲਈਏ ਸਕੂਟਰੀ, ਚਲ ਉੱਤਰ ਜਾਂਦੇ ਹਾਂ। ਉੱਤਰ ਚਲ ਪੁੱਛ ਹੀ ਜਾਂਦੇ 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 ਇਹ ਵੀ ਇੱਕ ਬੰਨੇ ਗੱਲ ਤੇ ਬਣੀ ਨਹੀਂ। ਉਹ ਆਂਟੀ ਕਰੀ।
ਜੋ ਬਣਾਇਆ ਵਾ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ, ਤੁਸੀਂ ਆਪਣੀ ਦੱਸੋ। ਆ ਜਾਓ, ਬਹਿ ਜਾਓ,
ਹਾਂਜੀ, ਵਧੀਆ ਆਂਟੀ।
ਬਸ ਬੈਠ।
ਬਹਿ ਜਾਓ।
ਹੋਰ ਸੁਣਾਓ?
ਹਾਂ ਠੀਕ, ਤੂੰ ਆਪਣੀ ਦੱਸਣਾ।
ਚਲੋ।
ਮੈਨੂੰ ਤੇ ਪਤਾ ਲੱਗਾ ਸੀ ਤੁਹਾਡਾ ਬੜਾ ਨੁਕਸਾਨ ਹੋ ਗਿਆ ਵਾ।
ਹਾਂਜੀ, ਕੀ ਕਰ ਸਕਦੇ ਹੁਣ।
ਹਾਂ, ਮੈਂ ਆਉਣਾ ਹੈਗਾ ਤੇ ਮੇਰੇ ਕੋ ਆਇਆ ਨਹੀਂ ਗਿਆ। ਮੈਨੂੰ ਜੋਧੇ ਨੇ ਦੱਸਿਆ ਹੈਗਾ ਵੀ ਬੜਾ ਉਹਨਾਂ ਦਾ ਨੁਕਸਾਨ ਹੋ ਗਿਆ ਵਾ, ਫਸਲਾਂ ਫਸਲਾਂ ਖਰਾਬ ਹੋ ਗਈਆਂ।
ਠੀਕ ਠੀਕ।
ਹਾਂਜੀ।
ਹਾਂਜੀ ਹਾਂਜੀ।
ਮਾੜੀ ਗੱਲ ਹੋਈ ਹੈ।
ਹਾਂਜੀ
ਇਹ ਰੱਬ ਦੀ ਮਾਰ ਹੀ, ਕੋਈ ਕੀ ਕਰ ਸਕਦਾ ਇਹਦੇ ਵਿੱਚ।
ਇਹ ਤੇ ਗੱਲ ਠੀਕ ਆ
ਹਾਂਜੀ
ਹਾਂਜੀ।
ਧੀਏ ਤੇਰੀ, ਹੈ ਰੱਬ ਦੀ ਮਾਰ ਸੀਗੀ। ਵੀ ਮੀਂਹ ਵੀ ਬੜੇ ਐਰਕਾਂ ਪਏ ਆ ਨਾ।
ਹਾਂਜੀ ਹਾਂਜੀ।
ਮੀਂਹ ਦਾ ਹੱਦ ਕਰਤੀ ਹੈ।
ਹਾਂ ਹਾਂ ਤੇ ਕਿਸ ਤਰ੍ਹਾਂ ਫਿਰ ਪੈਲੀਆਂ ਪੁਲੀਆਂ ਦਾ ਕੁਛ ਬਚਿਆ ਕਿ ਨਹੀਂ?
ਨਹੀਂ, ਪੈਲੀਆਂ ਦਾ ਕਿੱਥੋਂ ਬਚਿਆ, ਪੈਲੀਆਂ ਦਾ ਰੇਤ ਹੀ ਬੜੀ ਚੜ ਗਈ ਆ ਮੇਰੇ ਤੋਂ ਤਾਂ ਤਾਂ ਰੇਤ ਹੀ।
ਨਾ ਤੇ ਆਂਟੀ ਸਾਡੀ ਫਸਲ ਬਚੀ ਆ, ਨਾ ਸਾਡੀਆਂ ਪੈਲੀਆਂ ਬਚੀਆਂ, ਸਿੱਧੀ ਗੱਲ।
ਅੱਛਾ। ਹਾਂ, ਆਂਦੇ ਰਿਬ ਰੁੱਬ ਬੜੀ ਚੜੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹਾਂਜੀ ਹਾਂਜੀ।
ਦੱਸ ਮਾੜੀ ਗੱਲ ਹੋਈ, ਹੋਰ ਵੀ ਲੋਕਾਂ ਦੀਆਂ ਲਾਗੇ ਲਾਗੇ ਨੁਕਸਾਨ ਹੋਇਆ ਹੋਣਾ।
ਹਾਂਜੀ ਹਾਂਜੀ।
ਹਾਂਜੀ, ਉਹ ਤਾਂ ਸੰਦ ਸੁੰਦ ਉਹਨਾਂ ਕੋਲ ਆਪਣੇ ਹੈਗੇ ਆ, ਉਹਨਾਂ ਨਾਲ ਤਾਂ ਰੇਪ ਰੂਪ ਲਾ ਲਈ ਆ
ਹਾਂ।
ਹਾਂਜੀ ਹਾਂਜੀ।
ਅੱਛਾ
ਤੇ ਸਾਡੀਆਂ ਹਾਲੇ
ਉਹਨਾਂ ਨੇ ਤਾਂ ਆਪਣੀਆਂ ਪੈਲੀਆਂ ਕਰ ਲਈਆਂ ਠੀਕ।
ਅੱਛਾ, ਵੀ ਬਣਾ ਲਈਆਂ ਵਾ, ਗਾੜੀ ਕਣਕ ਕੁਣਕ ਬੀਜ ਲਈ ਆ।
ਉਹ ਆਪਣੀਆਂ ਹੀ ਕਰਨ ਵਾਲੀਆਂ। ਹਾਂਜੀ ਹਾਂਜੀ।
ਹਾਂਜੀ, ਨਹੀਂ ਅਸੀਂ ਤਾਂ ਬੀਜਣ ਵਾਲੇ ਤੇ ਪੈਲੀਆਂ ਸਹੀ ਕਰਨ ਵਾਲੀਆਂ ਨੇ।
ਅੱਛਾ, ਤੁਹਾਡੀਆਂ ਤੇ ਨਹੀਂ, ਉਹਨਾਂ ਨੇ ਤੇ ਬੀਜ ਬਾਜ
ਹਾਂਜੀ ਹਾਂਜੀ,
ਹਾਂਜੀ ਹਾਂਜੀ, ਉਹਨਾਂ ਨੇ ਬੀਜ ਲਈ
ਲਈ ਹੋਣੀ।
ਉਹਨਾਂ ਨੇ ਬੀਜ ਲਈ ਜਿਹਨਾਂ
ਜਿੰਨਾ ਦੇ ਸੰਦ ਹੈਗੇ।
ਤੇ ਦੱਸ ਜਿਹੜਾ ਹੈ ਹੀ ਫਸਲ ਦੇ ਸਿਰ ਤੇ ਆ ਤੇ ਉਹਦਾ ਕੀ ਬਣਨਾ।
ਜਿਹਨਾਂ ਜਿਹਨਾਂ ਦੀ ਹੈਗੀਆਂ। ਹਾਂਜੀ।
ਹਾਂਜੀ ਤੇ
ਹਾਂ ਚਲੋ ਕਰਮਾਂ ਦੀਆਂ ਗੱਲਾਂ।
ਬੱਲੇ ਉਹ ਜੋ ਬਣਾਇਆ।
ਸਤਿ ਸ਼੍ਰੀ ਅਕਾਲ ਭਾਜੀ।
ਹਾਂ
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਕਿੱਦਾਂ? ਸਤਿ ਸ਼੍ਰੀ ਅਕਾਲ। ਹੋਰ ਕਿੱਦਾਂ?
ਵ- ਵਧੀਆ ਵਧੀਆ, ਤੁਸੀਂ ਸੁਣਾਓ?
ਹੋਰ ਅਮਰੋ ਕਿੱਦਾਂ ਤੇਰੇ?
ਹਾਂਜੀ ਵਧੀਆ ਭਾਈ, ਤੁਸੀਂ ਦੱਸੋ?
ਬੜੇ ਚਿਰਾਂ ਬਾਅਦ ਲੱਭਾ ਵਾ, ਕਿੱਥੇ ਰਹਿਣਾ?
ਬਸ ਇਦਾਂ ਹੀ।
ਹਾਂ, ਹੋਰ ਗੱਭਰੂਆ ਠੀਕ ਠਾਕ ਆ?
ਹਾਂਜੀ ਹਾਂਜੀ, ਕਿਰਪਾ, ਤੁਸੀਂ ਸੁਣਾਓ?
ਹਾਂ, ਕਿਵੇਂ ਚੱਲਦਾ ਕਾਰੋਬਾਰ?
ਕਾਰੋਬਾਰ ਮੰਦਾ ਹੀ ਹੈ ਹਲਕਾ ਦੇ ਹਲਕਾ, ਤੁਹਾਨੂੰ ਪਤਾ ਹੀ ਹਰਿਆਣੇ ਮਰ ਗਿਆ।
ਹਾਂ, ਉਹ ਤੇ ਮੈਨੂੰ ਪਤਾ ਹੀ ਆ, ਸਾਰਾ ਦੇ ਨਾਲ ਹੀ ਆ, ਕੋਈ ਗੱਲ ਨਹੀਂ, ਦਿਲ ਨਹੀਂ ਛੱਡੀਦਾ ਹੋਈਦਾ।
ਹਾਂਜੀ, ਜੋ ਨੁਕਸਾਨ ਹੋਣਾ ਉਹ ਤਾਂ ਹੋ ਗਿਆ।
ਚੱਲ ਲੋਕਾਂ ਦੇ ਨਾਲ ਹੀ ਆ।
ਹਾਂਜੀ।
ਹਾਂ, ਹੋਰ ਫਿਰ ਕਿੱਦਾਂ ਆਉਣੇ ਹੋਏ? ਕਦੀ ਲੱਭਾ ਹੀ ਨੀ ਤੂੰ, ਮਸਾਂ ਹੀ ਗੇੜਾ ਵੱਜਾ ਤੇਰਾ।
ਗੇਰਾ ਇਦਾਂ ਹੀ, ਮੈਂ ਨਾ ਬੜੀ ਆਸ ਨਾਲ ਆਇਆ ਜੀ ਅੱਜ ਤੁਹਾਡੇ ਵੱਲ।
ਕਾਹਦੀ ਮੇਰੇ ਨਾਲ ਕਾਹਦੀ ਆਸ ਹੋ ਗਈ? ਮੈਂ ਵੀ ਤੇਰੇ ਵਰਗਾ ਗਰੀਬ ਬੰਦਾ ਵਾਂ, ਤੇਰੇ ਨਾਲ ਮੇਰੇ ਤੇ ਕਾਹਦੀਆਂ ਆਸਾਂ ਹੋ ਗਈਆਂ ਤੈਨੂੰ?
ਨਹੀਂ ਨਹੀਂ, ਉਹ ਤਾਂ ਗੱਲ ਹੈਗੀ ਆ, ਪਰ ਨਾ ਨਾ ਕਰਿਓ।
ਲੈ ਜੋਬਰਾ, ਜੇ ਕਰਨ ਵਾਲਾ ਕੰਮ ਹੋਊ ਤੇ ਜ਼ਰੂਰ ਕਰਾਂਗੇ ਯਾਰ, ਇਹ 'ਚ ਕਿਹੜੀ ਗੱਲ ਆ, ਤੂੰ ਆ ਨਾ ਆਇਆ ਤੇ
ਨਹੀਂ ਚਲ ਵਧੀਆ, ਉਹ ਤਾਂ ਕਹਿਣ ਨੂੰ ਜੀ ਨਹੀਂ ਕਰਦਾ ਤੇ ਰੁਪਈਆ ਨਾ ਪੰਜਾਹ ਹਜ਼ਾਰ ਦੀ ਲੋੜ ਆ।
ਤੈਨੂੰ ਕਾਹਦੀ ਲੋੜ ਪੈ ਗਈ ਪੰਜਾਹ ਹਜ਼ਾਰ ਦੀ?
ਉਹ ਲਾਗੇ ਨੇ ਸਾਰਿਆਂ ਨੇ ਪੈਲੀਆਂ ਪੱਧਰੀਆਂ ਕਰ ਲਈਆਂ ਵਾ, ਹੁਣ ਟਰੈਕਟਰ ਟਰਾਲੀ ਵਾਲੇ ਵੀ ਡੀਜ਼ਲ ਮੰਗਦੇ ਆ।
ਆਹ ਅੱਛਾ, ਹੁਣ ਸੇਵਾ ਸੂਵਾ ਵਾਲਾ ਕੰਮ ਖਤਮ ਹੋ ਗਿਆ ਵਾ?
ਸੇਵਾ ਵਾਲਾ ਕੰਮ ਖਤਮ ਹੋ ਗਿਆ ਵਾ।
ਸੇਵਾ ਵਾਲਾ ਕੰਮ ਤੇ ਹੁਣ ਬਸ ਠੱਪ ਹੋ ਗਿਆ।
ਹਾਂ,
ਜਿੰਨੇ ਦਿਨ ਪਾਣੀ ਸੀ ਭਾਜੀ, ਉਹਨੇ ਦਿਨ ਸੇਵਾ ਸਾਰਿਆਂ ਨੇ ਕੀਤੀ ਆ, ਮਦਦ ਵੀ ਮਤਲਬ ਕਿ ਸਾਰਿਆਂ ਨੇ ਕੀਤੀ ਆ।
ਅੱਛਾ,
ਹੁਣ ਜਦੋਂ ਲੋੜ, ਹੁਣ ਕੋਈ ਨਹੀਂ ਲਾਗੇ ਲੱਗਦਾ।
ਨਹੀਂ ਉਹ ਸਰਕਾਰ ਨੇ ਨਹੀਂ ਕਿਹਾ ਵੀ ਹੈਗਾ ਵਾ ਜਿਹਦਾ ਜਿਹਦਾ ਖੇਤ ਤੇ ਉਹਦੀ ਰੇਤ, ਤੇ ਰੇਤ ਵਿਕਦੀ ਨਹੀਂ ਤੇਰੀ?
ਉਹ ਰੇਤ ਵਿਕੂਗਾ ਤਾਂ ਹੀ ਨਾ, ਜੇ ਕੋਈ ਖੜੂਗਾ ਤੇ
ਨਾ ਨਾ, ਰੇ ਜੇ ਕੋਈ ਇਕੱਠੀ ਕਰੂਗਾ ਤੇ।
ਅੱਛਾ, ਕੋਈ ਆਉਂਦਾ ਹੀ ਨਹੀਂ ਆ ਵੀ ਤਾਂ।
ਆਉਂਦਾ ਨਹੀਂ ਨਾ। ਤੇ ਹੁਣ ਲਾਗੇ ਗੁਆਂਢੀਆਂ ਨੇ ਤੇ ਉਹਨਾਂ ਨੇ ਟਰੈਕਟਰ ਕਿਰਾਏ ਕਰੂਏ ਤੇ ਢਾਹ ਕੇ ਨਾ, ਤੇ ਉਹਨਾਂ ਨੇ ਰੇਤ ਰੂਤ ਚਕਾ ਕੇ ਢੇਰ ਲਵਾ ਲਿਆ ਇੱਕ ਬੰਨੇ, ਮੇਰਾ ਰਹਿ ਗਿਆ ਵਾ, ਤੇ ਉਹਨਾਂ ਨੇ ਕਣਕ ਕੁਣਕ ਬੀਜ ਲਈ ਆ।
ਹਾਂ, ਅੱਛਾ, ਤੇਰਾ ਰਹਿ ਗਿਆ ਇਕੱਲਾ। ਅੱਛਾ,
ਤੇ ਮੈਂ ਚਲ ਮੇਰੀ ਵੀ ਮਾੜੀ ਮੋਟੀ ਹੋ ਜਾਊਗੀ ਫਸਲ।
ਨਹੀਂ ਤੁਹਾਡੇ ਬਜ਼ੁਰਗਾਂ ਦੀ ਤੁਹਾਡੇ ਪਰਿਵਾਰ ਨਾਲ ਬੜੀ ਸਾਂਝ ਰਹੀ ਆ, ਪ- ਪਤਾ ਹੀ ਆ ਬੀਬੀ ਨੂੰ ਇਹਨਾਂ ਦਾ ਕਿੰਨਾ ਸਾਡਾ ਹੁੰਦਾ ਸੀ ਸਾਰਾ
ਹਾਂਜੀ।
ਹਮ, ਬੜਾ ਆਉਣ ਜਾਣ ਹੈਗਾ।
ਬੜਾ ਆਉਣ ਜਾਣ ਸੀ। ਤੇ ਕੋਈ ਨਹੀਂ ਜੋਬਣਾ, ਜਿੰਨੇ ਜੋਗੇ ਹੋਏ ਤੇਰੀ ਕਰਾਂਗੇ ਮਦਦ ਆਪਾਂ।
ਨਹੀਂ ਚਲੋ ਵਧੀਆ, ਮਿਹਰਬਾਨੀ ਆ।
ਹੈਂ, ਅੱਛਾ, ਪੰਜਾਹ ਹਜ਼ਾਰ ਨਾਲ ਸਰਜੂ ਤੇਰਾ?
ਹਾਂਜੀ ਹਾਂਜੀ, ਪੰਜਾਹ ਹਜ਼ਾਰ ਸਰ ਜੂਗਾ।
ਠੀਕ ਆ, ਚੱਲ ਕੋਈ ਨਹੀਂ।
ਹਾਂਜੀ।
ਮੈਂ ਬੀਬੀ ਤੇਰੀ ਕਮੇਟੀ ਚੁੱਕੀ ਆਪਾਂ
ਆਹੋ।
ਤੇ ਉਹ ਮੇਰੇ ਹਿਸਾਬ ਨਾਲ ਇੱਕ ਦੋ ਨੂੰ ਪੈਸੇ ਮਿਲਣੇ ਆ ਨਾ, ਕਰਨੇ ਹੀ ਆ, ਇਕੱਠੇ ਕਰਕੇ ਦੇਣੇ ਹੀ ਆ।
ਆਹੋ, ਆਂਦੀ ਹੈ।
ਆਹ ਤੇ ਕੋਈ ਨਹੀਂ, ਦੇ ਦਾਂਗੇ ਯਾਰ ਤੈਨੂੰ।
ਨਹੀਂ ਚਲ ਕੋਈ
ਆਹੋ, ਮੈਂ ਤੇਰੇ ਘਰ ਆਪ ਦੇ ਕੇ ਆਉਂਗਾ, ਜਿੰਨੇ ਵੀ ਇਕੱਠੇ ਕੀਤੇ ਹੋਣਗੇ ਨਾ ਉਹਨਾਂ।
ਠੀਕ ਠੀਕ ਹੈ, ਬਹੁਤ ਧੰਨਵਾਦ, ਬਹੁਤ ਬਹੁਤ ਜ਼ਿਆਦਾ।
ਉਹ ਜਾ ਇੱਥੇ ਧੰਨਵਾਦ ਦੀ ਕਿਹੜੀ ਗੱਲ ਵਾ?
ਅ, ਨਹੀਂ ਨਹੀਂ, ਤਾਂ ਵੀ ਹੁੰਦਾ ਹੀ ਆ।
ਨਹੀਂ ਨਹੀਂ, ਧੰਨਵਾਦ ਵਾਲੀ ਕੋਈ ਗੱਲ ਨਹੀਂ, ਹੱਥ ਨਹੀਂ ਜੋੜੀ ਦੇ ਹੋਈਦੇ।
ਹਾਂਜੀ।
ਹਾਂ, ਫੇਰ ਵੀ ਗਵਾਂਢ ਗਵਾਂਢ ਦੇ ਕੰਮ ਦਾ, ਤੂੰ ਤੇ ਫੇਰ ਪਿੰਡ ਦਾ ਆਪਣੇ ਦਾ।
ਨਹੀਂ ਨਹੀਂ, ਸਹੀ ਹੈ।
ਹੈਂ, ਸਾਰੇ ਕੋਈ ਗੱਲ ਨਹੀਂ, ਜਦੋਂ ਤੇਥੋਂ ਹੋਣਗੇ ਮੋੜ ਦੀ ਕੋਈ ਗੱਲ ਨਹੀਂ।
ਹਾਂਜੀ। ਨਹੀਂ ਚਲੋ।
ਆਹ ਹੈਂ,
ਹਾਂਜੀ।
ਹਾਂਜੀ ਹਾਂਜੀ, ਠੀਕ ਹੈ ਭਾਜੀ।
ਆਹ ਕੋਈ ਗੱਲ ਨਹੀਂ, ਪੈਸੇ ਦੀ ਟੈਨਸ਼ਨ ਨਹੀਂ, ਪੈਸੇ ਤੇਰੇ ਘਰ ਦੇ ਕੇ ਆਵਾਂਗੇ।
ਹਾਂ। ਹਾਂਜੀ।
ਬਹਿ ਜਾਓ, ਚਾਹ ਨੀ ਪੀਣੀ?
ਹਾਂ, ਉਹ ਤਾਂ ਪਰ ਨਹੀਂ, ਚਾਹ ਪੀਣਾ ਨਹੀਂ, ਹਨੇਰਾ ਹੋ ਗਿਆ ਜੇ।
ਚਾਹ ਪੀ ਕੇ ਜਾਇਓ। ਤੁਸੀਂ ਆਏ ਲੇਟ ਹੀ ਹੋ ਤੇ।
ਲੈ ਸੁੱਚੇ ਨੂੰ ਚੱਲ ਜਾਣਾ ਵਾ। ਗੋਪੀ ਕਿੱਥੇ ਗਈ ਹੈ?
ਨਹੀਂ
ਗੋਪੀ ਇੱਥੇ ਹੋਣੀ ਆ ਕਿਤੇ।
ਅੱਛਾ, ਮੈਂ
ਹਾਂ
ਚਲ ਫੇਰ ਆਉਂਦੇ
ਚ
ਨਹੀਂ
ਆਉਂਦੇ ਜਾਂਦੇ ਚਾਹ ਪੀਵਾਂਗੇ।
ਹਾਂ
ਨਹੀਂ, ਚੰਗਾ ਆਂਟੀ ਜੀ।
ਵੇਖ ਲਾ, ਕੋਈ
ਹਾਂਜੀ, ਨਹੀਂ ਕੋਈ ਗੱਲ
ਹਾਂ, ਹੱਥ ਨਹੀਂ ਜੋੜੀ ਦੇ ਹੁੰਦੇ ਧੀਏ।
ਪੈਗ ਪੁਗ ਲਾ ਲੈਣਾ ਹੈ।
ਨਹੀਂ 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 ਪੈਗ ਨਹੀਂ ਪੈਗ ਨਹੀਂ।
ਚੰਗਾ ਭਾਜੀ।
ਚੰਗਾ, ਕੋਈ ਨਹੀਂ, ਮੈਂ ਜੋ ਆਪ ਆਉਂਗਾ ਮੈਂ।
ਹਾਂਜੀ, ਨਹੀਂ
ਹੈਂ, ਆ
ਹਾਂ, ਚੰਗਾ।
ਹਾਂਜੀ।
ਤੇ ਧਿਆਨ ਨਾਲ ਜਾਈ ਹੁਣ।
ਹਾਂਜੀ ਹਾਂਜੀ, ਧਿਆਨ ਨਾਲ।
ਜੋਧਿਆ, ਆਪਾਂ ਤੇ ਪੈਲੀ ਲੈਣੀ ਸੀ, ਪੈਸੇ ਤਾਂ ਤੂੰ ਇਕੱਠੇ ਕਰਦਾ ਫਿਰਦਾ ਆ ਆਪ, ਹੈਂ, ਤੇ ਉਹਨਾਂ ਨੂੰ ਤੂੰ ਹਾਂ ਕਰ ਦਿੱਤੀ ਆ।
ਹਾਂ, ਉਹ ਬੀਬੀ ਵੇਖ ਉਹ ਕਿੰਨੀ ਆਸ ਨਾਲ ਆਇਆ ਸੀ, ਹੈਂ, ਐਡੀ ਦੂਰੋਂ ਚੱਲ ਕੇ ਬੇੜ ਚੋਂ।
ਵੇਖ ਲੈ ਜਿੱਦਾਂ ਮਰਜ਼ੀ ਹੈ ਨਾ, ਵੱਡੇ ਤਾਜ ਮਹਿਲ ਪਏ ਦਾ ਕੋਈ ਫਾਇਦਾ ਨਹੀਂ ਹੈ।
ਕਿੱਡਾ ਵੱਡਾ ਮਹਿਲ ਪਾਇਆ ਵਾ ਤੇ ਦਿਲ ਚਿੜੀ ਜਿੰਨਾ ਵਾ ਉਹਦਾ ਬੰਦੇ ਦਾ,
ਚਿੜੀ ਜਿੰਨਾ ਕਹਿੰਦਾ ਕੀੜੀ ਜਿੰਨਾ ਹੀ ਲਾ ਲਾ, ਤਾਂ ਇੱਧਰ ਵੇਖ ਲਾ ਸਾਡੇ ਵਰਗਾ।
ਚਿੜੀ ਜਿੰਨਾ ਦਿਲ। ਆਹ ਵੇਖ ਲਓ ਸਾਡੇ ਵਰਗਾ ਵਿਚਾਰਾ ਤੇ ਦਿਲ ਰੱਬ ਨੇ ਪਹਾੜ ਜਿੱਡਾ ਦਿੱਤਾ ਵਾ ਉਹਨੂੰ।
ਹੂੰ ਹੂੰ। ਮਿਹਰਬਾਨੀ ਬਹੁਤ ਬਹੁਤ ਵਿਚਾਰੇ ਦੀ।
ਇਹ ਵੀ ਹਨਾ ਪੈਸਾ ਵੇਲਾ ਕਿੰਨਾ ਤੇ ਲੋਕਾਂ ਦਾ ਕੱਢਣ ਨੂੰ ਜੀ ਨਹੀਂ ਕਰਦਾ।
ਹੈਂ, ਪਰ ਉਹਨਾਂ ਨਾ ਨਹੀਂ ਕੀਤੀ ਵੇਖ ਲਾ ਦੋਵਾਂ ਨੇ।
ਹਾਂ ਨਹੀਂ ਨਾ ਨਹੀਂ ਕੀਤੀ ਵੇਲਾ।
ਹੂੰ। ਚੱਲ।
ਚਲੋ ਮਹਾਰਾਜ ਦਿੰਦਾ ਵੀ ਉੱਥੇ ਆ ਜਿੱਥੇ ਹੈ ਨਾ ਮਾਈ ਨਹੀਂ ਹੈਗੀ, ਜਿੱਥੇ ਹੈ ਨਾ ਮਾਈ ਉੱਥੇ ਮਹਾਰਾਜ ਵੀ ਖੁਸ਼ ਹੋ ਕੇ ਨਹੀਂ ਦਿੰਦਾ ਕਿਸੇ ਨੂੰ।
ਹਾਂ ਹਾਂ ਹਾਂ।
ਵੇਖ ਲਓ
ਚੱਲ ਕੋਈ।
ਮੁੰਡਾ ਵੀ ਬਾਹਰ ਆ, ਆਪ ਵੀ ਇੰਨੀ ਪੈਲੀ ਬੰਨੇ ਵਾਲਾ ਵਾ, ਇੰਨਾ ਕਮਾਉਂਦਾ ਏ
ਹੂੰ। ਇਹੋ ਜਿਹੇ ਬੰਦੇ ਮੜੂ ਮੜੂ ਕਰ ਦਿੰਦੇ ਆ।
ਤੇ ਵੇਲਾ ਦੇਣ ਵਾਰੀ ਕਹਿਤਾ ਮੇਰੇ ਕੋਲ ਕੁੱਖ ਹੈਗਾ ਹੀ ਨਹੀਂ।
ਹੂੰ, ਹੁੰਦਾ ਸਭ ਕੁਝ ਆ।
ਕਿੱਡੀ ਭੁੱਖ ਵਾ ਇਹਨਾਂ ਦੇ ਵਿੱਚ, ਕੀ ਲੈ ਜਾਣਾ ਅਸੀਂ ਦੁਨੀਆ ਤੋਂ?
ਹੂੰ, ਚੱਲ ਕੀ। ਹੂੰ, ਸਭ ਕੁਝ ਇੱਥੇ ਰਹੇ ਨਾ।
ਨਾ ਮੈਂ ਖੜਨਾ, ਨਾ ਇਹਨਾਂ ਨੇ ਖੜਨਾ, ਨਾ ਇਹਨਾਂ ਵਿਚਾਰਿਆਂ ਨੇ ਖੜਨਾ ਗਰੀਬਾਂ।
ਮੈਂ ਆਪਾਂ ਤਾਂ ਉਧਰ ਆਸੇ ਨਾਲ ਯਾਦੀ ਆਏ ਸੀ ਕਿ ਲੋ ਉਧਰ ਸਰਦਾਰ ਵੱਡਾ ਵਾ। ਹਾਂ।
ਹਾਂ ਅੰਕਲ ਜੀ ਵੇਖੋ ਕਿੱਡਾ ਵੱਡਾ ਮਹਿਲ ਪਾਇਆ, ਅੰਕਲ ਦਾ ਦਿਲ ਹੀ ਨਹੀਂ ਹੈਗਾ, ਆਂਟੀ ਦਾ ਵੀ ਨੀ ਨਾਲ ਹੈਗਾ ਦਿਲ ਹੋਏ ਵੇਖ ਲਾ।
ਹੂੰ ਹੂੰ, ਮਿਲੀ ਤਾਂ ਬੜੀ ਚਾਅ ਨਾਲ ਸੀ, ਚੱਲ ਕੋਈ ਨਹੀਂ।
ਚਲੋ ਕੋਈ ਨੀ,
ਚੱਲ ਚੱਲੀਏ ਹੁਣ ਆਪਾਂ, ਹਨੇਰਾ ਹੋ ਚੱਲਿਆ।
ਜਿਨ੍ਹਾਂ ਨੇ ਦਿੱਤੇ ਠੀਕ ਆ, ਜਿਨ੍ਹਾਂ ਨਹੀਂ ਦਿੱਤੇ ਉਹਨਾਂ ਦੇ ਵੀ ਠੀਕ ਆ।
ਹਾਂ ਹਾਂ।
ਧੰਨਵਾਦ ਕਰਦੇ ਆਪਾਂ ਸਿੱਧੀ।
ਚਲੋ ਆਇਆ ਤੇ ਆਸ ਦੇ ਨਾਲ ਹੀ ਆ, ਮਦ ਗਰੀਬ ਦੀ ਮਦਦ ਕਰਨੀ ਚਾਹੀਦੀ ਆ। ਜੇ ਵਿਚਾਰੇ ਦੇ ਦਾਣੇ ਹੋਣਗੇ ਤਾਂ ਮੁੜ ਕੇ ਖਾਣਗੇ ਨਾ।
ਗੱਲ ਇਹ ਆ ਵੀ ਉਹਦਾ ਸਰ ਗਿਆ ਵੀ ਉਹਦਾ, ਅਸੀਂ ਹੁਣ ਪੰਜਾਹ ਹਜ਼ਾਰ ਫੇਰ ਫੜ ਲਾਂਗੇ, ਯਾਰ ਪਿਆਰੇ ਕੋ ਕਿਸੇ ਮਿੱਤਰ ਕੋ ਪੁੱਛ ਲੈਂਦੇ ਆ, ਉਹ ਅੱਗੇ ਵੀ ਮੰਗਣ ਹੀ ਡਏ ਆ, ਹੋਰ ਪੰਜਾਹ ਹਜ਼ਾਰ ਪੁੱਛ ਲਾਂਗੇ।
ਹੈ ਤੇ ਠੀਕ ਆ, ਪੈਸੇ ਵੀ ਬੜੇ ਆ ਪੁੱਤ ਜਿਹੜੇ ਪੈਲੀ ਦੇ।
ਹੈਗਾ ਤੇ ਪੰਜਾਹ ਹਜ਼ਾਰ ਰੁਪਈਆ ਬੜਾ ਵਾ, ਪਰ
ਨਹੀਂ ਉਹਦਾ ਤੇ ਚਲੋ ਪੰਜਾਹ ਹਜ਼ਾਰ, ਪੈਲੀ ਦੇ ਵੀ ਬਥੇਰੇ ਦੇਣੇ ਅਸੀਂ।
ਚੱਲ ਕੋਈ ਨੀ, ਮੰਗ ਲਾਂਗੇ ਕਿਸੇ ਕੋ, ਅੱਗੇ ਵੀ ਫੜ ਫੜਨਾ ਹੀ ਆ, ਕੋਈ ਗੱਲ ਨਹੀਂ। ਤੇ ਉਹਦਾ ਵਿਚਾਰਾ ਸਾਨੂੰ ਆਸ ਨਾਲ ਆਇਆ ਸੀ, ਪੈਲੀ ਵੀ ਲਈ ਜਾਣੀ ਆ। ਇਹੋ ਜਿਹੇ ਗਰੀਬਾਂ ਦੀਆਂ ਦੁਆਵਾਂ ਨਾਲ ਸਭ ਕੁਝ ਹੁੰਦਾ ਵਾ, ਹੈਂ।
ਇਹ ਤਾਂ ਤੇਰੀ ਗੱਲ ਠੀਕ ਆ, ਗਰੀਬ ਦੀ ਬਾਂਹ ਫੜਨੀ ਚਾਹੀਦੀ।
ਫੜਨੀ ਚਾਹੀਦੀ ਹੈ, ਫੜਨੀ ਹੈ ਨਾ।
ਉਸ ਤਰ੍ਹਾਂ ਤਾਂ ਤੂੰ ਬਹੁਤ ਚੰਗਾ ਕੀਤਾ ਵਾ, ਪਰ ਇਹੋ ਹੀ ਆ ਜਿਹੜੀ ਆਪਾਂ ਪੈਲੀ ਲੈਣੀ ਉਹਦੀ ਗੱਲ ਸੀ।
ਕੋਈ ਨੀ, ਕੋਈ ਉਹਨਾਂ ਦੀਆਂ ਅਸੀਸਾਂ ਨਾਲ ਪੈਲੀ ਵੀ ਲਈ ਜਾਣੀ ਆ, ਕੋਈ ਗੱਲ ਨਹੀਂ, ਬਣ ਜਾਣੇ ਆ ਪੈਸੇ।
ਚਲੋ ਉਹ ਸਤਿਗੁਰ ਬਣਾਉਣ ਵਾਲਾ, ਆਪਾਂ ਹੁਣ ਤੁਰੇ ਆ ਪੁੱਤ, ਸਾਡੇ ਨਾ ਆਂਢ ਗੁਆਂਢ ਵੀ ਪਤਾ ਲੱਗ ਗਿਆ, ਸਾਡੀ ਹੁਣ ਬਦਨਾਮੀ ਨਾ ਹੋਏ ਵੀ ਲਈ ਨਹੀਂ ਗਈ।
ਹਾਂ,
ਪਹਿਲਾਂ ਤੇ ਬੜੀ ਫੰਨ ਚੁੱਕੀ ਸੀ ਇਹਨਾਂ ਨੇ।
ਉਹ ਨਹੀਂ, ਉਹ ਵਾਹਿਗੁਰੂ ਬੜਾ ਬੇਅੰਤ ਵਾ, ਕੋਈ ਇੱਕ- ਇੱਕ ਰਾਹ ਬੰਦ ਕਰਦਾ, ਦੂਜਾ ਖੋਲਦਾ ਵਾ, ਕੋਈ ਗੱਲ ਨਹੀਂ, ਸਭ ਕੁਝ ਹੋ ਜਾਣਾ ਵਾ।
ਚਲੋ ਉਹ ਆਪੇ ਫਿਰ ਸਤਿਗੁਰ ਕਰੂਗਾ, ਉਹ ਹੀ ਕਰਨ ਵਾਲਾ ਵਾ ਜਿੱਧਰ ਨੂੰ ਆਪਾਂ ਤੁਰੇ ਆ।
ਆਹ ਬਿਲਕੁਲ ਬਿਲਕੁਲ, ਉਹ ਕਰ ਬਾਕੀ ਇਹਦਾ ਸਰ ਜੂਗਾ ਹੈ ਆਪਣੀ ਰੇਤ ਆਹ ਰੇਤ ਚੁਕਾਊਗਾ ਤੇ ਕਣਕ ਬੀਜਣ ਵਾਲਾ ਬਣੂਗਾ।
ਆਹ ਉਹ ਕਰੂਗਾ। ਚਲੋ ਉਹ ਤਾਂ ਗਰੀਬ ਦਾ ਚਲੋ ਸਰ ਜੂ ਇਹਦਾ। ਹਮ, ਨੁਕਸਾਨ ਵੀ ਵਿਚਾਰੇ ਦਾ ਬੜਾ ਹੋਇਆ ਵਾ।
ਹੂੰ।
ਆਹ ਵੇ ਠੰਡ ਹੁਣ ਹੋ ਗਈ ਆ ਤੇ ਉਹਨੇ ਕੁੜੀ ਨੇ ਸੜੀ ਜਿਹੀ ਚੁੰਨੀ ਲਈ ਸੀ, ਮੈਨੂੰ ਤਾਂ ਬੜਾ ਤਰਸ ਆਇਆ।
ਆਹੋ, ਨਹੀਂ ਠੀਕ ਆ, ਮਤਲਬ ਆਪਣਾ ਰੋਟੀ ਪਾਣੀ ਵਧੀਆ ਚਲਾਉਂਦੇ ਸੀ, ਆਹ ਹੜ੍ਹ ਕਰਕੇ ਥੋੜ੍ਹਾ ਜਿਹਾ ਹੋ ਗਿਆ ਪ੍ਰੋਬਲਮ ਇਹਨਾਂ ਨੂੰ, ਕੋਈ ਗੱਲ ਨਹੀਂ। ਹਾਂ ਹਾਂ ਹੂੰ।
ਇਹਨਾਂ ਦਾ ਇਹਦਾ ਹੀ ਕਰਕੇ ਹੋ ਗਿਆ। ਪਹਿਲਾਂ ਤਾਂ ਮੇਰਾ ਇਰਾਦਾ ਸੀ ਵੀ ਘਰੋਂ ਕੋਈ ਸ਼ੌਲ ਹੀ ਦੇ ਦਾਂ, ਉਹ ਚਲੀ ਛੇਤੀ ਗਏ ਆਏ ਹਨੇਰੇ।
ਨਹੀਂ ਨਹੀਂ, ਇੱਦਾਂ ਦੀ ਨਹੀਂ ਹੈਗੀ ਉਹ, ਬੜੀ ਅਣਖੀ ਆ ਕੁੜੀ, ਇੱਦਾਂ ਲੈਣ ਵਾਲੀ ਨਹੀਂ ਹੈਗੀ ਉਹ।
ਹਾਂ
ਆਹੋ, ਉਹ ਭਾਵੇਂ ਵੇਖਣ ਨੂੰ ਨਿੱਕੀ ਜਿਹੀ ਲੱਗਦੀ ਆ, ਉਹ ਪੜ੍ਹੀ ਲਿਖੀ ਵੀ ਆ ਤੇ ਬੜੀ ਅਣਖੀ ਆ ਉਹ।
ਨਹੀਂ ਹੈ ਤੇ ਨਿੱਕੀ ਆ ਚੁੰਨੀ ਮਾੜੀ ਜੀ ਵਿਚਾਰੀ ਨੇ ਲਈ ਸੀ ਉੱਤੇ।
ਆਹੋ, ਉਹ ਮਤਲਬ ਇੱਦਾਂ ਮੰਗ, ਆਹੋ, ਉਹ ਮਿਹਨਤ ਮਿਹਨਤ ਕਰਨੀ ਉਹਨੂੰ ਮਜ਼ਦੂਰ ਆ, ਮੰਗਣ ਵਾਲੀਆਂ ਉਹਨਾਂ ਚ ਚੀਜ਼ਾਂ ਤੋਂ ਹੈ ਨਹੀਂ ਆ।
ਫਸਲ ਜੋ ਮਾਰੀ ਗਈ ਤਾਂ ਹੁਣ ਪੈਸੇ ਹੁੰਦੇ ਤਾਂ ਖਰੀਦਦੇ ਨਾ ਕੁਛ।
ਆਹ ਤੇ ਮਜਬੂਰੀ ਬਸ ਉਹਨੂੰ ਹੈਗਾ ਵੀ ਨਹੀਂ ਬਣਿਆ ਤੇ ਆ ਗਿਆ ਵਾ, ਨਹੀਂ ਇਹੋ ਜਿਹੀ ਗੱਲ ਨਹੀਂ ਕੋਈ।
ਚਲੋ ਕੋਈ ਨਹੀਂ, ਪਰਮਾਤਮਾ ਸਭ ਚੰਗਾ।
ਚੱਲ ਕੋਈ ਗੱਲ ਨਹੀਂ, ਬਣ ਜਾਣਗੇ ਪੈਸੇ ਆਪਣੇ। ਹਾਂ।
ਜੋਬਨ ਨਹੀਂ ਆਏ ਸੀ?
ਆਹ ਜੋਬਨ ਨੂੰ ਤੈਨੂੰ ਪਤਾ ਨਹੀਂ ਲੱਗਾ?
ਮੈਂ ਨਾ ਦੇਈ ਫੋਨ ਸੁਣਨ, ਕੱਟਣ ਕੱਟਣ 'ਚ ਮੈਨੂੰ ਦੋ ਤਿੰਨ ਮਿੰਟ ਲੱਗ ਗਏ ਤੇ ਉਹ ਤੇ ਚਲੇ ਵੀ ਗਏ ਏਡੀ ਜਲਦੀ।
ਹਾਂ। ਆਹ ਫਿਰ ਉਹਨਾਂ ਨੇ ਜਾਣਾ, ਆਪਣੇ ਘਰ ਜਾਣਾ ਸੀ, ਟਾਈਮ ਬਹੁਤ ਹੋਣ ਡਿਆ ਸੀ।
ਲੈ, ਤੇ ਇੰਨਾ ਫਿਰ ਜਲਦੀ ਚ ਆਏ ਤੇ ਫਿਰ ਸਗੋਂ ਕੱਲ ਆ ਜਾਂਦੇ।
ਹੂੰ। ਚਲੋ ਕਹਿੰਦੇ ਆਏ ਤਾਂ ਅਸੀਂ ਕਿਹਾ ਹੋਈ ਜਾਈਏ ਕੰਮ ਹੀ ਨਾਲੇ ਉਹਨਾਂ ਨੂੰ ਕੋਈ।
ਕੀ ਕੰਮ ਸੀ ਉਹਨਾਂ ਨੂੰ?
ਉਹ ਕੰਮ ਉਹਨਾਂ ਦੀਆਂ ਫਸਲਾਂ ਫੁਸਲਾਂ ਚ ਹੜ੍ਹ ਨਾਲ ਖਰਾਬ ਨਹੀਂ ਹੋ ਗਈਆਂ, ਰੇਤ ਚੜ੍ਹ ਗਈ ਪੈਲੀਆਂ 'ਚ। ਉਹ ਹੁਣ ਰੇਤ ਰੂਤ ਨਾਲ ਹਟਾਉਣੀ, ਟਰੈਕਟਰ ਉਡਾਉਣੇ ਸੀ, ਉਹਨਾਂ ਨੂੰ ਪੈਸਿਆਂ ਦੀ ਲੋੜ ਹੀ, ਪੈਸੇ ਲੈਣ ਆਏ।
ਅੱਛਾ,
ਆਹ।
ਤੇ ਫਿਰ ਤੁਸੀਂ ਹਾਂ ਕਰਤੀ?
ਹਾਂ ਮੈਂ ਕਰਤੀ। ਹਾਂ, ਮੈਂ ਯਾਰ ਕਮੇਟੀ ਨਹੀਂ ਪਾਈ ਜੋਤੀ ਵੱਲ, ਉਹ ਚੁੱਕ ਕੇ ਦੇ ਦਾਂਗੇ।
ਆਹੋ ਚਲੋ ਕੋਈ ਗੱਲ ਨਹੀਂ, ਤੇ ਪਰ ਇਹ ਫਿਰ ਆਪਣੇ ਪੈਸੇ ਥੋੜ ਜਾਣੇ ਨਾ ਉਧਰੋਂ।
ਆਹੋ ਗਰੀਬ ਬੰਦੇ। ਕੋਈ ਨਹੀਂ, ਉਹ ਵੀ ਹੋ ਜਾਣਗੇ, ਕੋਈ ਗੱਲ ਨਹੀਂ ਕਿਤੇ ਨਾ ਕਿਤੇ। ਜੇ ਗਰੀਬ ਦੀ ਮਦਦ ਕਰੇ ਪਰਮਾਤਮਾ ਕੋਈ ਨਾ ਕੋਈ ਰਾਹ ਖੋਲ੍ਹ ਹੀ ਦਿੰਦਾ, ਹੋ ਜਾਣਗੇ ਉਹ ਵੀ।
ਹਾਂ ਇਹ ਤੇ ਚਲੋ ਹੈ ਹੀ ਆ। ਹਾਂ ਨਹੀਂ ਤਾਂ ਕਿਸੇ ਰਿਸ਼ਤੇਦਾਰ ਤੋਂ ਮੰਗ ਲਾਂਗੇ ਫਿਰ, ਇਹੀ ਕੁਛ ਹੋਣਾ ਨਾ।
ਹਾਂ ਚੱਲ ਮੈਂ ਮੈਂ ਉਹ ਮੰਗ ਲਿਆ ਕਿਸੇ ਨਾ ਕਰ ਲਾਂਗੇ ਕੋਈ ਨਾ ਕੋਈ। ਆਹ, ਨਾਲੇ ਉਹਨੇ ਕਿਹੜਾ ਰੱਖ ਲੈਣੇ, ਵਾਪਸ ਕਰ ਹੀ ਦੇਣੇ ਆ।
ਆਹੋ ਆਹ
ਹੁਣ ਸਾਲ ਉਹਨਾਂ ਕਰੂਗਾ, ਹੋਰ ਕਰ ਦੂਗਾ, ਕੋਈ ਗੱਲ ਨਹੀਂ।
ਆਹੋ ਉਹ ਤੇ ਹੈ, ਜਿਹੜਾ ਉਹਨੂੰ ਹੁੰਦਾ ਜਿਹਨੇ ਲੈ ਆਂਦੇ ਉਹਨੂੰ ਫਿਕਰ ਹੀ ਹੁੰਦਾ ਵੀ ਦੇਣੇ ਆ।
ਉਹ ਨਹੀਂ, ਨਾਲੇ ਇਹ ਵੀ ਠੇਕੇ ਠੁਕੇ ਤੇ ਪੈਲੀ ਲਾ ਕੇ ਗੰਨਾ ਗੁੰਨਾ ਬਥੇਰਾ ਲਾ ਲੈਂਦਾ ਪੇਟ 'ਚ, ਪਰ ਉਹ ਹੋਇਆ ਵੀ ਨੁਕਸਾਨ ਹੋ ਗਿਆ, ਉਹਦਾ ਕੋਈ ਗੱਲ ਨਹੀਂ ਹੈਗੀ। ਇਹ ਮਿਹਨਤੀ ਬੜਾ ਹੀ ਉਹ, ਇਹਨੂੰ ਨਿਗਾਹ ਜਿਹਾ ਨਾ ਸਮਝੀਏ।
ਤੇ ਗੰਨਾ ਜਿਹੜਾ ਵਾ ਉਹ ਤੇ ਕਹਿੰਦੇ ਬਚ ਜਾਂਦਾ ਹੁੰਦਾ, ਉਹ ਵੀ ਨਹੀਂ ਬਚਿਆ ਇਹਨਾਂ ਦਾ।
ਨਾ ਨਾ, ਰੇਤ ਹੀ ਬੜੀ ਚੜ੍ਹ ਗਈ ਇਹਨਾਂ ਦੇ, ਜ਼ਿਆਦਾ ਜ਼ਿਆਦਾ ਨੁਕਸਾਨ ਹੋ ਗਿਆ ਨਾ ਜ਼ਿਆਦਾ।
ਜ਼ਿਆਦਾ ਇਹਨਾਂ ਦਾ ਨੁਕਸਾਨ ਹੋ ਗਿਆ ਨਾ। ਹਾਂ,
ਚਲੋ ਕੋਈ ਗੱਲ ਨਹੀਂ, ਦੁਨੀਆ ਦੇ ਨਾਲ ਹੀ ਹੈ।
ਆ ਇੱਧਰਲੀ ਸਾਈਡ ਦੇ ਤੇ ਗੰਨਾ ਜਿਹੜਾ ਬਚ ਗਿਆ ਵਾ।
ਇੱਧਰ ਪਾਣੀ ਘੱਟ ਆਇਆ ਹੋਣਾ।
ਆਹੋ ਇਹ ਬ- ਜ਼ਿਆਦਾ ਦਰਿਆ ਦੇ ਅੱਗੇ ਹੋਣੇ ਆ ਨਾ ਫਿਰ।
ਹੂੰ।
ਹਾਂ ਚਲ
ਚਲ ਮੈਂ ਕਣਕ 'ਚ ਪਾਣੀ ਮੋੜਾਂ, ਵੇਖ ਆਵਾਂ ਮਾੜਾ ਜਿਹਾ।
ਚਲ ਠੀਕ।